ਆਸਟ੍ਰੇਲੀਆ ਤੋਂ ਪਹਿਲਾਂ ਤਾਂ canada ਆਉਣ ਦਾ ਕਾਰਨ ਕੀ ਸੀ?
ਥੋੜ੍ਹਾ ਕਹਿ ਲਓ ਵੀ ਉੱਥੇ PR ਲਈ ਥੋੜ੍ਹੀ ਸਟਰਗਲ ਸੀਗੀ, ਐਫਰਟਸ ਜ਼ਿਆਦਾ ਸੀ ਅਤੇ ਆਊਟਕਮ ਘੱਟ ਸੀ। ਇੱਥੇ ਫਿਰ ਆ ਕੇ ਦੇਖਿਆ, ਜੋਬਸ ਕੀਤੀਆਂ ਨੇ 2 ਸਾਲ, ਉਸ ਤੋਂ ਬਾਅਦ ਦੇਖਿਆ ਵੀ ਬਿਜ਼ਨਸ ਓਪਰਚੁਨਿਟੀਜ਼ ਚੰਗੀਆਂ ਨੇ, ਬਈ ਥੋੜ੍ਹੀ ਪਲੈਨਿੰਗ ਦੇ ਨਾਲ ਚੱਲੋ ਤਾਂ ਤੁਸੀਂ ਆਪਣਾ ਗੋਲ ਅਚੀਵ ਕਰ ਸਕਦੇ ਹੋ।
ਲੱਗਦਾ ਹੈ ਕਿ ਜੇ ਅੱਜ ਤੁਸੀਂ ਆਸਟ੍ਰੇਲੀਆ ਦੇ ਵਿੱਚ ਹੀ ਹੁੰਦੇ ਤੇ ਇਹ 3-4 ਸਾਲਾਂ ਦੇ ਵਿੱਚ ਉੱਥੇ ਤੁਸੀਂ ਬਿਜ਼ਨਸ ਸ਼ੁਰੂ ਕਰ ਸਕਦੇ ਸੀ?
ਅਤੇ ਜੇ ਲਗਨ ਹੋਵੇ ਅਤੇ ਟਾਈਮ ਤੁਹਾਡਾ ਅਤੇ ਕਹਿ ਲਓ ਕਿਸਮਤ ਵੀ ਇੱਕ ਫੈਕਟਰ ਹੈ ਜੀ, ਜੇ ਕਿਸਮਤ ਵਧੀਆ ਹੋਵੇ ਤਾਂ ਬੰਦਾ ਕਰ ਜਾਂਦਾ।
ਹੂੰ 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 ਅਵਤਾਰ ਜੀ, ਤੁਸੀਂ ਇੱਥੇ ਆ ਕੇ, ਜੇ ਮੈਂ ਗਲਤ ਨਹੀਂ ਹਾਂ, ਤੁਸੀਂ SecurityGuard ਦਾ ਵੀ ਇੱਥੇ ਕੰਮ ਕੀਤਾ canada ਦੇ ਵਿੱਚ ਆ ਕੇ।
ਹਾਂਜੀ, ਕਿਉਂਕਿ ਮੇਰਾ ਐਕਸਪੀਰੀਅੰਸ ਪਿੱਛੇ canada ਅੰਮ੍ਰਿਤ ਜੀ ਆਪਣਾ ਸਿਕਿਉਰਿਟੀ ਦਾ ਸੀ। ਸੋ ਮੈਂ ਇੱਥੇ ਆਇਆ, ਫਿਰ ਮੈਨੂੰ ਜ਼ੀਰੋ ਤੋਂ ਸਟਾਰਟ ਕਰਨਾ ਪਿਆ, SecurityGuard, supervisor, then manager. ਜਦੋਂ ਮੈਂ ਜੋਬ ਛੱਡੀ, ਮੇਰੇ ਮੈਨੇਜਰ ਦੀ ਜੋਬ ਸੀ, ਮੈਂ ਛੱਡ ਕੇ ਫਿਰ ਇੱਧਰ ਬਿਜ਼ਨਸ 'ਚ ਆ ਗਿਆ।
ਬਿਜ਼ਨਸ ਤਾਂ ਕਰਕੇ ਸ਼ੁਰੂ ਕਰ ਲਿਆ ਕਿ ਇਹਨਾਂ ਦੇ ਕੋਲ ਬਹੁਤ ਪੈਸਾ ਹੋਵੇਗਾ, ਇਹਨਾਂ ਦੇ ਕੋਲ ਬੈਕਗਰਾਉਂਡ ਬਹੁਤ ਫਿਲਥੀ ਰਿਚ ਹੋਵੇਗਾ, ਆਮ ਬੰਦਾ ਬਿਜ਼ਨਸ ਨਹੀਂ ਕਰ ਸਕਦਾ।
ਨਹੀਂ ਜੀ, ਇਹ ਗਲਤ ਥਿਊਰੀ ਆ। I don't know ਵੀ ਜੇ ਬੰਦੇ ਦੇ ਕੋਲ ਹੈਗਾ ਵੀ ਮੈਂ ਕੁਛ ਕਰਨਾ ਹੈਗਾ ਅਤੇ ਉਹਨੂੰ ਐਫਰਟਸ ਲਾਉਣੇ ਜ਼ਰੂਰੀ ਆ, ਦਿਨ ਰਾਤ ਕਰਨੀ ਪੈਂਦੀ ਆ, ਬਟ ਬੰਦਾ ਆਪਣਾ ਗੋਲ ਅਚੀਵ ਇੱਕ ਨਾ ਇੱਕ ਦਿਨ ਜ਼ਰੂਰ ਕਰ ਸਕਦਾ ਹੈਗਾ।
ਜਿਹੜਾ ਤੁਸੀਂ ਬਿਜ਼ਨਸ ਸ਼ੁਰੂ ਕੀਤਾ ਉਹਦੇ ਵਿੱਚ ਕੰਪੀਟੀਸ਼ਨ ਘੱਟ ਸੀ, ਪਰ ਆਫ ਕੋਰਸ ਕੰਪੀਟੀਸ਼ਨ ਤਾਂ ਸੀ calgary ਦੇ ਵਿੱਚ, ਮਾਰਕੀਟ ਦੇ ਵਿੱਚ ਲੋਕ ਤਾਂ ਖੜ੍ਹੇ ਸੀ ਇਸ ਬਿਜ਼ਨਸ ਨੂੰ ਲੈ ਕੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ।
Lakeview blinds and shades ਉਹਨਾਂ ਤੋਂ ਕਿੱਦਾਂ ਆਪਣੇ ਆਪ ਨੂੰ ਕਹਿੰਦਾ ਕਿ ਅਸੀਂ ਵੱਖਰੇ ਹਾਂ, ਅਸੀਂ ਬੈਟਰ ਹਾਂ? ਤਾਂ ਕਈ ਮੈਂ ਲਿਵਿੰਗ ਰੂਮ ਦੇਖੇ ਨੇ, ਜੇ ਮੈਂ ਆਪਣੇ ਹੀ ਘਰ ਦੀ ਗੱਲ ਕਰ ਲਵਾਂ ਤਾਂ ਸਨ ਜਿਹੜਾ ਡਾਇਰੈਕਟ ਲਿਵਿੰਗ ਰੂਮ ਦੇ ਵਿੱਚ ਆਉਂਦਾ, ਤਾਂ ਉਸ ਵੇਲੇ ਤੁਸੀਂ ਅੱਖਾਂ ਖੋਲ੍ਹ ਕੇ ਉਸ ਵਿੰਡੋ ਵੱਲ ਦੇਖ ਵੀ ਨਹੀਂ ਸਕਦੇ।
ਹਾਂਜੀ, ਬਰਾਈਟ ਹੁੰਦਾ ਜੀ। ਬਿਲਕੁਲ ਜੀ।
ਤਾਂ ਉਹ ਉਹਨਾਂ ਵਾਸਤੇ ਵੀ ਕੋਈ ਸਪੈਸੀਫਿਕ ਬਲਾਈਂਡਸ ਹੁੰਦੇ ਨੇ ਜਾਂ ਹਰ ਤਰ੍ਹਾਂ ਦੇ ਬਲਾਈਂਡਸ ਹਰ ਸਿਚੁਏਸ਼ਨ 'ਚ ਕੰਮ ਕਰਦੇ ਨੇ?
ਕਈ ਲੋਕਾਂ ਨੂੰ ਸਨ ਚਾਹੀਦਾ ਹੈ ਜੀ, ਡੇ ਲਾਈਟ ਵੀ ਚਾਹੀਦੀ ਹੈਗੀ, ਅਤੇ ਉਹਦੇ ਲਈ ਸਾਡੇ ਕੋਲ ਲਾਈਟ ਫਿਲਟਰਿੰਗ ਬਲਾਈਂਡਸ ਵੀ ਹੈਗੇ ਨੇ।
ਓਲਡ ਸਕੂਲ ਕਹਿ ਲਈਏ ਚੀਜ਼ਾਂ, ਤਾਂ ਲੋਕਾਂ ਦਾ ਇਹ ਵੀ ਮੰਨਣਾ ਹੁੰਦਾ ਕਿ ਨਹੀਂ, ਜਿਹੜੀ ਚੀਜ਼ ਅਸੀਂ ਆਪਣੇ ਹੱਥ ਨਾਲ ਕੰਟਰੋਲ ਕਰ ਸਕਦੇ ਹਾਂ, ਜਦੋਂ ਉਹ ਡਿਵਾਈਸਸ 'ਤੇ ਆ ਜਾਂਦੀ ਹੈ ਤਾਂ ਉਹਦੀ ਲਾਈਫ ਘੱਟ ਜਾਂਦੀ ਹੈ।
ਕਈ ਕਹਿੰਦੇ ਸਾਨੂੰ ਨਹੀਂ ਜੀ, ਸਾਨੂੰ ਚਾਹੀਦਾ ਹੀ ਸਾਰਾ ਆਟੋਮੇਟਿਡ ਆ, ਅਸੀਂ ਵਾਈਫਾਈ ਫੋਨ ਦੇ ਉੱਤੇ ਸਾਨੂੰ ਕੰਟਰੋਲ ਚਾਹੀਦਾ ਸਾਰੀ ਬਲਾਈਂਡਸ ਦਾ।
ਹੂੰ
ਅਤੇ ਸਾਡੇ ਕੋਲ 6-7 ਤਰੀਕੇ ਦਾ ਕੰਟਰੋਲ ਸਿਸਟਮ ਹੈਗਾ।
ਹੂੰ
ਸਾਡੇ ਕੋਲ ਫੋਨ ਤੇ ਵੀ ਤੁਹਾਡੀ ਐਪ ਡਾਊਨਲੋਡ ਹੋ ਜਾਏਗੀ, ਤੁਸੀਂ ਫੋਨ ਤੋਂ ਵੀ ਆਪਣੇ ਘਰ ਦੂਰ ਬੈਠੇ ਆਪਣੇ ਬਲਾਈਂਡਸ ਤੁਸੀਂ ਕੰਟਰੋਲ ਕਰ ਸਕਦੇ ਘਰ। ਕੰਟਰੋਲ ਸਿਸਟਮ ਦੀ ਗੱਲ ਕੀਤੀ ਜਾਵੇ ਅਮਰਤ ਜੀ, ਤਾਂ ਮੈਂ ਆਪਣੇ ਮੋਸਟਲੀ 90% ਕਲਾਇੰਟਸ ਨੂੰ ਇਹੀ ਰਿਕਮੈਂਡ ਕਰਦਾ ਹੁੰਦਾ ਵੀ ਵਾਂਡ ਦੇ ਕਲਚ ਵਾਂਡ ਦੇ ਨਾਲ ਜਾਓ।
ਗਾਰੰਟੀ ਵਾਰੰਟੀ ਕਿੰਨੇ ਸਾਲ ਦੀ ਹੁੰਦੀ ਹੈ ਜਾਂ ਤੁਸੀਂ ਕਿੰਨੇ ਸਮੇਂ ਬਾਅਦ ਲੋਕਾਂ ਨੂੰ ਐਡਵਾਈਸ ਦਿੰਦੇ ਹੋ ਕਿ ਇਹ ਚੇਂਜ ਕਰਾਉਣੇ ਚਾਹੀਦੇ ਨੇ, ਜਾਂ ਇਨ ਬਿਟਵੀਨ ਜਿੱਦਾਂ ਅਸੀਂ ਦੇਖ ਰਹੇ ਹਾਂ ਕਿ ਇਹ ਹੈਂਡਲ ਮੈਨੂਅਲ ਕਰਨ ਵਾਲੇ ਨੇ, ਬਲਾਈਂਡ ਠੀਕ ਹੈ ਪਰ ਇਹਦਾ ਇਹ ਸਾਈਡ ਵਾਲਾ ਪਾਰਟ ਬ੍ਰੇਕ ਹੋ ਜਾਂਦਾ ਹੈ, ਤਾਂ ਉਹਨਾਂ ਦਾ ਰਿਪੇਅਰ ਸਿਸਟਮ ਕਿੱਦਾਂ ਹੈ?
ਉਹਦੇ ਵਿੱਚ ਜੀ ਅਸੀਂ ਆਪਣੇ ਕਲਾਇੰਟ ਨੂੰ ਕਵਰ ਕਰਦੇ ਹੈਗੇ ਆ up to 10 years, 5 to 10 years ਦੇ ਵਿੱਚ, ਡਿਪੈਂਡ ਔਨ the product ਹੈ ਨਾ।
okay.
ਸਾਡੇ ਪ੍ਰੋਫੈਸ਼ਨਲ ਜਾਂਦੇ ਨੇ, ਜਾ ਕੇ ਜੋ ਵੀ ਇਸ਼ੂ ਹੁੰਦਾ ਕਲਾਇੰਟ ਦਾ।
ਅੱਛਾ, ਬਹੁਤ ਸਾਰੇ ਲੋਕ ਆ ਕੇ ਤੁਹਾਨੂੰ ਇਹ ਵੀ ਪੁੱਛਦੇ ਹੋਣਗੇ ਕਿ ਭਾਜੀ ਅਸੀਂ ਪਰਦੇ ਲਾ ਹੀ ਲੈਣੇ ਆ, ਇਹ ਬਲਾਈਂਡ ਤੇ ਪਰਦਿਆਂ ਦੇ ਵਿੱਚ ਡਿਫਰੈਂਸ ਕੀ ਹੈ?
ਐਨਰਜੀ ਸੇਵਿੰਗ ਜੀ, ਪਰਦਿਆਂ ਦੇ ਵਿੱਚ ਪਹਿਲੀ ਗੱਲ ਤਾਂ ਇਹ ਹੈਗੀ ਪਰਦੇ ਕੋਸਟਲੀ ਪੈਂਦੇ ਨੇ।
ਬਹੁਤ ਸਾਰੇ ਲੋਕ ਜਦੋਂ ਵੀ canada ਦੇ ਵਿੱਚ ਆਉਂਦੇ ਨੇ ਤਾਂ ਪਿੱਛੋਂ ਬੈਕਗ੍ਰਾਉਂਡ ਦੇ ਵਿੱਚ ਚਾਹੇ ਨੌਕਰੀ ਪੇਸ਼ਾ ਹੋਵੇ ਜਾਂ ਕੋਈ ਬਿਜ਼ਨਸ ਕਰਦਾ ਇਨਸਾਨ ਹੋਵੇ, ਤਾਂ ਪਤਾ ਹੁੰਦਾ ਹੈ ਕਿ canada ਜਾ ਕੇ ਜ਼ੀਰੋ ਤੋਂ ਸ਼ੁਰੂਆਤ ਕਰਨੀ ਪੈਂਦੀ ਹੈ। ਪਰ ਬਹੁਤ ਸਾਰੇ ਲੋਕ ਅੱਜ ਵੀ ਇਹ ਮੰਨਦੇ ਨੇ ਕਿ ਸ਼ਾਇਦ canada ਦੇ ਵਿੱਚ ਅਸੀਂ ਆਏ ਹਾਂ ਤਾਂ ਸਾਰੀ ਜ਼ਿੰਦਗੀ ਅਸੀਂ ਨੌਕਰੀ ਹੀ ਕਰਨੀ ਹੈ, ਜਾਂ ਫਿਰ ਜਿਹੜੇ ਅਸੀਂ ਕੰਮ ਕਰਦੇ ਹਾਂ, ਕੰਮ ਕੋਈ ਵੀ ਮਾੜਾ ਨਹੀਂ ਹੁੰਦਾ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਚਾਹੇ ਤੁਸੀਂ ਕਾਫੀ ਸ਼ਾਪ ਤੇ ਕੰਮ ਕਰਦੇ ਹੋ ਜਾਂ ਤੁਸੀਂ ਬਹੁਤ ਵੱਡੀ ਕੰਪਨੀ ਨੂੰ ਰਨ ਕਰਦੇ ਹੋ। ਪਰ ਇਹ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਬਹੁਤ ਜ਼ਰੂਰੀ ਹੈ ਸਮਝਣਾ ਕਿ ਜੇਕਰ ਤੁਸੀਂ ਡਿਟਰਮਿਨਡ ਹੋ ਤੇ ਜੇਕਰ ਤੁਸੀਂ ਚਾਹੋ ਤਾਂ ਕੁਝ ਵੀ ਇੰਪੋਸੀਬਲ ਨਹੀਂ ਹੈ। businessman ਜਿਹੜੇ ਨੇ ਉਹ ਕੋਈ ਉੱਪਰੋਂ ਬਣ ਕੇ ਨਹੀਂ ਆਉਂਦੇ, ਇੱਕ ਆਮ ਇਨਸਾਨ ਹੀ ਹੁੰਦਾ ਹੈ ਜਿਹੜਾ ਨੌਕਰੀ ਪੇਸ਼ਾ, ਉਹ ਬਾਅਦ ਵਿੱਚ businessman ਬਣ ਜਾਂਦਾ ਹੈ। ਇਸੇ ਤਰ੍ਹਾਂ ਦੀ ਜਿਹੜੀ ਮੋਟੀਵੇਸ਼ਨਲ ਸਟੋਰੀ ਅੱਜ ਤੁਹਾਨੂੰ ਅਸੀਂ ਜਿਨ੍ਹਾਂ ਦੇ ਨਾਲ ਮਿਲਵਾਉਣ ਜਾ ਰਹੇ ਹਾਂ, ਉਹਨਾਂ ਦੀ ਵੀ ਇਸ ਤਰ੍ਹਾਂ ਦੀ ਹੈ ਕਿ ਕਿਵੇਂ Punjab ਤੋਂ ਇੱਕ ਵਿਅਕਤੀ ਬਾਹਰਲੇ ਮੁਲਕ ਦੇ ਵਿੱਚ ਆਉਂਦਾ ਹੈ, ਛੋਟੇ-ਛੋਟੇ ਕੰਮਾਂ ਤੋਂ ਜਿੱਦਾਂ ਹਰ ਕੋਈ ਸ਼ੁਰੂਆਤ ਕਰਦਾ ਹੈ, ਉਹ ਵੀ ਉਸੇ ਤਰ੍ਹਾਂ ਸ਼ੁਰੂਆਤ ਕਰਦੇ ਨੇ ਤੇ ਅੱਜ ਇੱਕ ਬਹੁਤ ਵੱਡੀ ਬਲਾਈਂਡਸ ਦੀ ਜਿਹੜੀ ਉਹਨਾਂ ਦੀ ਆਪਣੀ ਕੰਪਨੀ ਉਹ ਰਨ ਕਰਦੇ ਨੇ ਤੇ ਇਹ ਦਾਅਵਾ ਵੀ ਹੈ ਕਿ calgary ਦੇ ਵਿੱਚ ਅਫੋਰਡੇਬਲ ਤੇ ਪ੍ਰੀਮੀਅਮ ਕੁਆਲਿਟੀ ਦੇ ਬਲਾਈਂਡ ਉਹਨਾਂ ਦੀ ਕੰਪਨੀ ਦੇ ਨੇ। ਅਵਤਾਰ ਸਿੰਘ ਜੀ ਸਾਡੇ ਨਾਲ ਨੇ lakeview blinds and shade ਤੋਂ। ਅਵਤਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਮਨ ਜੀ, thanks for coming.
ਕੀ ਹਾਲ ਚਾਲ ਹੈ?
ਵਧੀਆ ਜੀ, ਬਿਲਕੁਲ ਠੀਕ ਠਾਕ।
ਤੇ ਹੋਰ ਸਿਹਤਾਂ, ਕੰਮਕਾਰ?
ਸਿਹਤਾਂ ਕੰਮ ਕਾਰ ਬਿਲਕੁਲ ਵਧੀਆ ਜੀ, ਨਵੇਂ ਸਾਲ ਤੇ ਲੱਗੇ ਹੋਏ ਆ।
ਠੀਕ ਹੈ।
ਹਾਂਜੀ
ਤੇ ਅਵਤਾਰ ਜੀ, ਅਸੀਂ ਇਸ ਤੋਂ ਪਹਿਲਾਂ ਕਿ ਕੰਪਨੀ ਬਾਰੇ, ਤੁਹਾਡੇ ਕੰਮ ਦੇ ਬੈਕਗ੍ਰਾਉਂਡ ਬਾਰੇ ਗੱਲਬਾਤ ਕਰੀਏ, ਸਭ ਤੋਂ ਪਹਿਲਾਂ ਮੈਂ ਤੁਹਾਡੇ ਬੈਕਗ੍ਰਾਉਂਡ ਬਾਰੇ ਜਾਣਨਾ ਚਾਹੂੰਗੀ। ਥੋੜ੍ਹਾ ਜਿਹਾ ਦੱਸੋ ਕਿ ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ, canada ਕਦੋਂ ਆਏ?
ਜੀ, ਮੈਂ ਪਿੱਛੋਂ ਬਿਲੋਂਗ ਕਰਦਾ ਜੀ ਜਲੰਧਰ, Punjab ਤੋਂ।
ਓਕੇ।
ਤੇ canada ਦੇ ਵਿੱਚ ਮੈਨੂੰ ਆਲਮੋਸਟ ਹੁਣ 6 ਸਾਲ ਹੋ ਗਏ ਨੇ।
ਅੱਛਾ।
ਹਾਂਜੀ, ਉਸ ਤੋਂ ਪਹਿਲਾਂ ਬਟ india ਤੋਂ ਮੈਂ ਪਹਿਲਾਂ ਗਿਆ ਸੀ as a student back in 2009 Australia ਦੇ ਵਿੱਚ, ਪਰਥ।
ਹੂੰ ਹੂੰ ਓਕੇ।
ਉੱਥੇ ਮੈਂ student ਵੀਜ਼ੇ 'ਤੇ ਕਰ ਰਿਹਾ ਹੈਗਾ ਜੀ ਕਾਫੀ ਟਾਈਮ। ਉਸ ਤੋਂ ਫਿਰ ਜੋਬਸ ਕੀਤੀਆਂ ਨੇ ਡਿਫਰੈਂਟ ਡਿਫਰੈਂਟ ਤਰੀਕੇ ਦੀਆਂ, ਕਿਚਨ ਤੋਂ ਲੈ ਕੇ ਸਿਕਿਉਰਿਟੀ ਮੈਨੇਜਰ ਤੱਕ ਦੀ ਜੋਬ ਕੀਤੀ ਹੈ ਜੀ।
ਹੂੰ ਹੂੰ
ਉੱਥੋਂ ਦਾ ਐਕਸਪੀਰੀਅੰਸ ਫਿਰ ਇੱਥੇ ਲੈ ਕੇ ਯੂਜ਼ ਕੀਤਾ।
ਅੱਛਾ।
ਸੋ ਇੱਥੇ ਇਸ ਬਿਜ਼ਨਸ 'ਚ ਪਏ ਹੈਗੇ ਆ ਜੀ 2021 'ਤੇ।
ਓਕੇ।
ਤੇ ਹੁਣ ਆਲਮੋਸਟ 4 ਸਾਲ ਹੋ ਗਏ ਆ ਜੀ।
ਤੇ 4 ਸਾਲ ਦੇ ਵਿੱਚ ਹੀ ਤੁਸੀਂ ਕਾਈਂਡ ਆਫ ਅਸੀਂ ਕਹੀਏ ਕਿ ਆਪਣਾ Empire ਖੜਾ ਕਰ ਲਿਆ।
ਚਾਰ ਬਿਜ਼ਨਸ ਦੇ ਵਿੱਚ ਕੰਮ ਦੇ ਵਿੱਚ ਅਸੀਂ ਆ ਗਏ ਸੀ 2021 ਚ, ਬਟ ਅਸੀਂ ਆਪਣਾ ਸ਼ੁਰੂ ਕੀਤਾ that we started in 2022. So within, you can say, 3 4 years, yes.
2022, within 3 years. Canada ਦੇ ਵਿੱਚ ਜਦੋਂ ਆਏ ਸੀ, ਆਸਟ੍ਰੇਲੀਆ ਤੋਂ ਪਹਿਲਾਂ ਤਾਂ canada ਆਉਣ ਦਾ ਕਾਰਨ ਕੀ ਸੀ?
Canada ਆਉਣ ਦਾ ਕਾਰਨ ਥੋੜ੍ਹਾ ਕਹਿ ਲਓ ਵੀ ਉੱਥੇ PR ਲਈ ਥੋੜ੍ਹੀ ਸਟਰਗਲ ਸੀਗੀ, ਹੈ ਨਾ, ਐਫਰਟਸ ਜ਼ਿਆਦਾ ਸੀ ਅਤੇ ਆਊਟਕਮ ਘੱਟ ਸੀ।
ਹੂੰ ਹੂੰ
ਸੋ ਜਦੋਂ 2019 ਦੇ ਵਿੱਚ ਅਸੀਂ canada ਆਏ ਹੈਗੇ ਹਾਂ, ਇੱਥੇ ਫਿਰ ਆ ਕੇ ਦੇਖਿਆ, ਜੋਬਸ ਕੀਤੀਆਂ ਨੇ 2 ਸਾਲ, ਉਸ ਤੋਂ ਬਾਅਦ ਦੇਖਿਆ ਵੀ ਬਿਜ਼ਨਸ ਓਪਰਚੁਨਿਟੀਜ਼ ਚੰਗੀਆਂ ਨੇ, ਬਈ ਥੋੜ੍ਹੀ ਪਲੈਨਿੰਗ ਦੇ ਨਾਲ ਚੱਲੋ ਤਾਂ ਤੁਸੀਂ ਆਪਣਾ ਗੋਲ ਅਚੀਵ ਕਰ ਸਕਦੇ ਹੋ, so within limited time, right?
ਹੂੰ ਹੂੰ
ਅਤੇ ਉਸ ਦੇ ਵਿੱਚ ਫਿਰ ਅਸੀਂ ਫਾਈਂਡ ਆਊਟ ਕੀਤਾ ਵੀ ਹੁਣ ਬਿਜ਼ਨਸ ਕਿਹੜਾ ਕੀਤਾ ਜਾਵੇ, ਕਿਉਂਕਿ ਮੇਰੀ ਸਟੱਡੀ ਬੈਕਗਰਾਊਂਡ ਜਿਹੜੀ ਹੈਗੀ ਆ ਉਹ ਬੈਚਲਰਸ ਆਫ ਬਿਜ਼ਨਸ ਆ ਆਸਟ੍ਰੇਲੀਆ ਤੋਂ।
ਹੂੰ ਓਕੇ ਓਕੇ।
ਸੋ ਮਾਈਂਡ ਆਲਵੇਜ਼ ਸੀਗਾ ਕਿ ਨਹੀਂ, ਇੱਕ ਦਿਨ ਆਪਣਾ ਬਿਜ਼ਨਸ ਸ਼ੁਰੂ ਕਰਨਾ ਹੈਗਾ।
ਤੇ ਬਟ ਇਹੀ ਸੀ ਵੀ ਇੱਥੇ ਆ ਕੇ ਨਵੀਂ ਕੰਟਰੀ ਦੇ ਵਿੱਚ, ਨਵੀਂ ਸਿਟੀ ਦੇ ਵਿੱਚ ਫਿਰ ਦੇਖਣਾ ਸੀ ਵੀ ਫਾਈਂਡ ਆਊਟ ਵੀ ਬਿਜ਼ਨਸ ਕਿਹੜਾ ਵਧੀਆ। ਸੋ ਇੱਥੇ ਫਿਰ ਦੇਖਿਆ ਕਿ ਕੰਸਟਰਕਸ਼ਨ ਕਾਫੀ ਪੀਕ 'ਤੇ ਹੈ, ਸਪੈਸ਼ਲੀ ਆਫਟਰ ਪੈਂਡੈਮਿਕ 2020 ਤੋਂ ਬਾਅਦ ਇੱਥੇ ਕੰਸਟਰਕਸ਼ਨ ਕਾਫੀ ਖੁੱਲ੍ਹ ਗਈ, ਲੋਕੀ ਬਹੁਤ ਆਉਣੇ ਸ਼ੁਰੂ ਹੋ ਗਏ। ਸੋ ਉਹਦੇ ਵਿੱਚ ਫਿਰ ਥੋੜ੍ਹੇ ਵੀਕ 2 ਵੀਕ ਲਗਾਏ ਕਿ ਬਿਜ਼ਨਸ ਆਪਾਂ ਨੂੰ ਦੇਖਣਾ ਪੈਣਾ ਵੀ ਅਸੀਂ ਕਿਹੜਾ ਕਰਨਾ ਹੈਗਾ। ਸੋ ਅਸੀਂ ਬਲਾਈਂਡ ਬਿਜ਼ਨਸ ਚੂਜ਼ ਕੀਤਾ। ਸੋ ਫਸਟ ਵਿੱਚ ਅਸੀਂ ਐਜ਼ ਅ ਬ੍ਰੋਕਰ ਕੰਮ ਕਰਦੇ ਸੀਗੇ। We get the clients and we get the blinds from somebody else. ਉਹਦੇ ਵਿੱਚ ਫਿਰ ਅਸੀਂ ਇੰਸਟਾਲੇਸ਼ਨਸ ਆਪ ਸ਼ੁਰੂ ਕੀਤੀਆਂ ਸੀਗੀਆਂ। ਫਿਰ ਉੱਥੋਂ ਕਰਦੇ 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 ਕੰਮ ਸਿੱਖਦੇ ਸਾਲ ਡੇਢ ਸਾਲ ਸਾਨੂੰ ਆਪਣੇ ਕੰਮ ਨੂੰ ਦੇਣਾ ਪਿਆ ਜੀ। ਉਸ ਤੋਂ ਬਾਅਦ ਫਾਈਨਲੀ ਫਿਰ ਅਸੀਂ ਆਪਣੀ ਪ੍ਰੋਡਕਸ਼ਨ ਸ਼ੁਰੂ ਕਰ ਲਈ। ਹਾਂਜੀ।
ਤੇ ਵੈਸੇ ਲੱਗਦਾ ਹੈ ਕਿ ਜੇ ਅੱਜ ਤੁਸੀਂ ਆਸਟ੍ਰੇਲੀਆ ਦੇ ਵਿੱਚ ਹੀ ਹੁੰਦੇ ਤੇ ਇਹ 3-4 ਸਾਲਾਂ ਦੇ ਵਿੱਚ ਉੱਥੇ ਤੁਸੀਂ ਬਿਜ਼ਨਸ ਸ਼ੁਰੂ ਕਰ ਸਕਦੇ ਸੀ?
ਦੇਖੋ ਜੀ, ਪਲੈਨਿੰਗ ਹੋਣੀ ਚਾਹੀਦੀ ਬਿਜ਼ਨਸ ਦੀ। ਕੋਈ ਬਿਜ਼ਨਸ ਮੈਂ ਨਹੀਂ ਕਹਿੰਦਾ ਵੀ ਵੱਡਾ ਛੋਟਾ, ਬਸ ਇੱਕ ਪਲੈਨਿੰਗ ਜ਼ਰੂਰੀ ਹੈ ਅਤੇ ਇੱਕ ਏਮ ਹੋਣਾ ਚਾਹੀਦਾ ਬੰਦੇ ਨੂੰ ਵੀ ਮੈਂ ਇਹ ਚੀਜ਼ ਕਰਨੀ ਹੈ। ਅਤੇ ਜੇ ਲਗਨ ਹੋਵੇ ਤਾਂ ਟਾਈਮ ਤੁਹਾਡਾ ਅਤੇ ਚਲੋ ਕਿਸਮਤ ਵੀ ਇੱਕ ਫੈਕਟਰ ਹੈ ਜੀ।
ਹੂੰ ਹੂੰ ਹੂੰ
ਜੇ ਕਿਸਮਤ ਵਧੀਆ ਹੋਵੇ ਤਾਂ ਬੰਦਾ ਕਰ ਜਾਂਦਾ।
ਅਵਤਾਰ ਜੀ, ਤੁਸੀਂ ਇੱਥੇ ਆ ਕੇ, ਜੇ ਮੈਂ ਗਲਤ ਨਹੀਂ ਹਾਂ, ਤੁਸੀਂ SecurityGuard ਦਾ ਵੀ ਇੱਥੇ ਕੰਮ ਕੀਤਾ canada ਦੇ ਵਿੱਚ ਆ ਕੇ।
ਹਾਂਜੀ, ਕਿਉਂਕਿ ਮੇਰਾ ਐਕਸਪੀਰੀਅੰਸ ਪਿੱਛੇ canada ਅੰਮ੍ਰਿਤ ਜੀ ਆਪਣਾ ਸਿਕਿਉਰਿਟੀ ਦਾ ਸੀ। ਠੀਕ ਆ, ਮੈਂ ਉੱਥੇ as a supervisor, assistant manager the job ਛੱਡ ਕੇ ਆਇਆ ਸੀ। ਫਿਰ ਮੈਨੂੰ ਪਤਾ ਸੀ ਵੀ ਸਟਾਰਟਿੰਗ ਲਈ ਮੈਨੂੰ ਡਿਫਰੈਂਟ ਕੁਛ ਕਰਨ ਦੀ ਲੋੜ ਹੈ ਨਹੀਂ ਸੀ। ਸੋ ਮੈਂ ਇੱਥੇ ਆਇਆ, ਫਿਰ ਮੈਨੂੰ ਜ਼ੀਰੋ ਤੋਂ ਸਟਾਰਟ ਕਰਨਾ ਪਿਆ, SecurityGuard, supervisor, then manager. ਜਦੋਂ ਮੈਂ ਜੋਬ ਛੱਡੀ, ਮੈਂ ਮੇਰੇ ਮੈਨੇਜਰ ਦੀ ਜੋਬ ਸੀ, ਫਿਰ ਮੈਂ ਛੱਡ ਕੇ ਫਿਰ ਇੱਧਰ ਬਿਜ਼ਨਸ 'ਚ ਆ ਗਿਆ।
ਅੱਛਾ, ਬਹੁਤ ਸਾਰੇ ਲੋਕ ਨਹੀਂ ਹੋ ਸਕਦਾ ਕਿ ਕਿਉਂਕਿ ਜਦੋਂ ਇਸ ਤਰ੍ਹਾਂ ਦੀਆਂ ਅਸੀਂ ਵੀਡੀਓਜ਼ ਦਿਖਾਉਂਦੇ ਹਾਂ ਤਾਂ ਲੋਕ ਕਹਿ ਦਿੰਦੇ ਨੇ ਕਿ ਬਿਜ਼ਨਸ ਤਾਂ ਕਰਕੇ ਸ਼ੁਰੂ ਕਰ ਲਿਆ ਕਿ ਇਹਨਾਂ ਦੇ ਕੋਲ ਬਹੁਤ ਪੈਸਾ ਹੋਵੇਗਾ, ਇਹਨਾਂ ਦੇ ਕੋਲ ਬੈਕਗਰਾਉਂਡ ਬਹੁਤ ਫਿਲਥੀ ਰਿਚ ਹੋਵੇਗਾ, ਆਮ ਬੰਦਾ ਬਿਜ਼ਨਸ ਨਹੀਂ ਕਰ ਸਕਦਾ।
ਨਹੀਂ ਜੀ, ਇਹ ਗਲਤ ਥਿਊਰੀ ਆ। I don't know ਵੀ ਜੇ ਬੰਦੇ ਦੇ ਕੋਲ ਹੈਗਾ ਵੀ ਮੈਂ ਕੁਛ ਕਰਨਾ ਹੈਗਾ ਅਤੇ ਉਹਨੂੰ ਐਫਰਟਸ ਲਾਉਣੇ ਜ਼ਰੂਰੀ ਆ, ਦਿਨ ਰਾਤ ਕਰਨੀ ਪੈਂਦੀ ਆ, ਬਟ ਬੰਦਾ ਆਪਣਾ ਗੋਲ ਅਚੀਵ ਇੱਕ ਨਾ ਇੱਕ ਦਿਨ ਜ਼ਰੂਰ ਕਰ ਜਾਂਦਾ ਹੈਗਾ। ਹਾਂਜੀ।
ਤੁਸੀਂ ਜਿਹੜਾ ਬਿਜ਼ਨਸ ਵੀ ਬਲਾਈਂਡਸ ਦਾ, ਮੈਂ ਤੁਹਾਨੂੰ ਦੱਸ ਦਵਾਂ ਕਿ ਜਿੱਦਾਂ india ਦੇ ਵਿੱਚ ਤਾਂ ਸਾਡੇ ਹੁਣ ਵੈਸੇ ਉੱਥੇ ਵੀ ਬਲਾਈਂਡਸ ਦਾ ਬਹੁਤ ਕਨਸੈਪਟ ਚੱਲ ਗਿਆ ਹੈ ਘਰਾਂ ਦੇ ਵਿੱਚ, ਪਰ ਆਮ ਤੌਰ 'ਤੇ ਸਾਡੇ ਪਰਦੇ ਹੁੰਦੇ ਸੀ ਕਿ ਨਾਰਮਲ ਤੋਂ ਲੈ ਕੇ ਫੈਂਸੀ ਪਰਦੇ ਅਸੀਂ ਆਪਣੀਆਂ ਵਿੰਡੋਜ਼ ਦੇ ਅੱਗੇ ਲਗਾ ਲੈਂਦੇ ਸੀ। ਪਰ ਇੱਥੇ ਕਿਉਂਕਿ ਵੈਦਰ ਦੇ ਅਕੋਰਡਿੰਗ ਵੀ ਤੇ ਘਰਾਂ ਦੀ ਕੰਸਟਰਕਸ਼ਨ ਵੀ ਉਸ ਤਰੀਕੇ ਦੀ ਹੁੰਦੀ ਹੈ ਕਿ ਇੱਥੇ ਬਲਾਈਂਡਸ ਜਿਹੜੇ ਆ ਉਹ ਲਗਾਏ ਜਾਂਦੇ ਨੇ। ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਬਲਾਈਂਡਸ ਤੁਸੀਂ ਦੇਖ ਵੀ ਸਕਦੇ ਹੋ ਕਿ ਆਸ-ਪਾਸ ਹੁੰਦੇ ਨੇ। ਇਹ ਇੱਕ ਥੋੜ੍ਹਾ ਜਿਹਾ ਯੂਨੀਕ ਬਿਜ਼ਨਸ ਵੀ ਸੀ ਅਵਤਾਰ ਜੀ, ਤੇ ਆਫ ਕੋਰਸ ਕਹਿੰਦੇ ਹਰ ਬਿਜ਼ਨਸ ਰਿਸਕੀ ਤਾਂ ਹੁੰਦਾ ਹੀ ਹੈ। ਜਦੋਂ ਇਸ ਬਿਜ਼ਨਸ ਦੇ ਵਿੱਚ ਆਉਣਾ ਸੀ ਤਾਂ ਪਹਿਲਾਂ ਥੋੜ੍ਹੀ ਜਿਹੀ ਇਹਦੇ ਬਾਰੇ ਸਟੱਡੀ ਕੀਤੀ ਜਾਂ ਇਹ ਦੇਖਿਆ ਕਿ ਮਾਰਕੀਟ ਦੇ ਵਿੱਚ ਆਲਰੇਡੀ ਕਿਹੜੇ-ਕਿਹੜੇ ਪਲੇਅਰ ਬੈਠੇ ਨੇ, ਅਸੀਂ ਕਿੱਦਾਂ ਡਿਫਰੈਂਟ ਕਰਾਂਗੇ ਜਾ ਕੇ?
ਬਿਲਕੁਲ ਜੀ, ਮਾਰਕੀਟ ਦੇ ਵਿੱਚ ਮੋਸਟਲੀ ਜੇ ਕਹੀਏ ਤਾਂ ਵਾਈਟ ਪੀਪਲ, ਉਹਨਾਂ ਦੇ ਬਿਜ਼ਨੈਸਿਸ ਹੈਗੇ ਆ। ਆਪਣੇ ਬੰਦੇ ਇਸ ਫੀਲਡ 'ਚ ਬਹੁਤ ਘੱਟ ਨੇ। ਆਪਣੇ ਬੰਦੇ ਹੈਗੇ ਆ ਟਰੱਕਿੰਗ 'ਚ ਆ, ਕੰਸਟਰਕਸ਼ਨ 'ਚ ਆ, ਰਾਈਟ? ਬਟ ਜੇ ਆਪਾਂ ਦੇਖੀਏ ਵੀ ਉਹ ਰੀਟੇਲ ਸ਼ੋਪਸ ਜ਼ਿਆਦਾ ਕਰਦੇ ਹੈਗੇ ਆ, ਪਰ ਇਸ ਬਿਜ਼ਨਸ ਡੈਫੀਨੇਟਲੀ ਘੱਟ ਸੀਗੇ। ਉਸੇ ਚੀਜ਼ ਦਾ ਅਸੀਂ ਫਾਇਦਾ ਚੱਕਣਾ ਚਾਹੁੰਦੇ ਸੀ ਵੀ ਸਾਡੇ ਬਿਜ਼ਨਸ ਲਈ ਸਹੀ ਟਾਰਗੇਟ ਬਿਜ਼ਨਸ ਕਿਹੜਾ ਹੈਗਾ ਜਿਸ 'ਚ ਅਸੀਂ ਅਲੱਗ ਤਰੀਕੇ ਦੇ ਕਸਟਮਰ ਲੈ ਕੇ ਆਈਏ। ਸੋ ਅਸੀਂ ਇਹੀ ਸਟੱਡੀ ਕੀਤੀ, ਫਿਰ ਸਾਨੂੰ ਬਿਜ਼ਨਸ ਸਹੀ ਲੱਗਾ ਹੈ ਜੀ।
ਇਸ ਗੱਲ ਤੋਂ ਮੈਨੂੰ ਅਸੀਂ ਅਕਸਰ ਚਾਹੇ ਕੰਮ ਕੋਈ ਵੀ ਹੋਵੇ, ਕਹਿੰਦੇ ਕਿ ਜੇ ਤੁਸੀਂ ਕਾਮਯਾਬੀ ਹਾਸਲ ਕਰਨੀ ਹੈ, ਤੁਹਾਨੂੰ ਕੁਝ ਵੱਖਰਾ ਕਰਨਾ ਪਵੇਗਾ। ਪਰ ਸਾਡੀ ਜਿਹੜੀ ਕਮਿਊਨਿਟੀ ਹੈ, ਉਹਦੀ ਮੈਂਟੈਲਿਟੀ ਇਹ ਬਣ ਗਈ ਹੈ ਕਿ ਭੇਡ ਚਾਲ ਕਰ ਲਓ, ਕਿ ਜੇ ਕਿਸੇ ਨੇ ਫੂਡ ਦਾ ਬਿਜ਼ਨਸ ਸ਼ੁਰੂ ਕਰ ਲਿਆ ਤਾਂ ਅਸੀਂ ਦੇਖਿਆ ਕਿ ਸਾਰੇ ਪਾਸੇ ਤੁਹਾਨੂੰ ਰੈਸਟੋਰੈਂਟ ਹੀ ਨਜ਼ਰ ਆਉਣਗੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਅਸੀਂ ਤਾਂ Punjab ਦੇ ਵਿੱਚ, india 'ਚ ਇਹ ਵੀ ਦੇਖਿਆ ਕਿ ਜੇ ਕੋਈ ਇੱਕ ਬਾਜ਼ਾਰ ਹੈ ਤੇ ਉਹ ਬਾਜ਼ਾਰ ਹੀ ਉਸ ਦੇ ਨਾਲ ਫੇਮਸ ਹੈ, ਸੁਨਿਆਰਿਆਂ ਵਾਲਾ ਬਾਜ਼ਾਰ ਹੈ ਤਾਂ ਉੱਥੇ ਸਾਰੇ ਜਿਊਲਰ ਹੀ ਮਿਲਣਗੇ, ਕਿਉਂਕਿ ਲੋਕ ਡਰਦੇ ਨੇ ਕਿ ਨਹੀਂ, ਜੇ ਅਸੀਂ ਲੀਪ ਤੋਂ ਹਟ ਕੇ ਥੋੜ੍ਹਾ ਜਿਹਾ ਗਏ ਤਾਂ ਪਤਾ ਨਹੀਂ ਚੱਲਾਂਗੇ ਕਿ ਨਹੀਂ।
ਹਾਂਜੀ। ਨਹੀਂ, ਇਹਦਾ ਤਾਂ ਮੈਂ ਅਸਲ ਕ੍ਰੈਡਿਟ ਵੈਸੇ ਮੈਂ ਦੇਣਾ ਚਾਹੁੰਦਾ ਮੇਰੇ ਪਾਰਟਨਰ ਸ਼ਰਨਦੀਪ ਰੰਧਾਵਾ ਜੀ, ਮੇਰੇ ਵੱਡੇ ਭਾਜੀ ਨੇ, ਅਤੇ ਉਹਨਾਂ ਦਾ ਮਾਈਂਡ 'ਚ ਸੀ ਇਹ ਆਈਡੀਆ।
ਹੂੰ ਹੂੰ
ਉਹ ਵਿਨੀਪੈਗ ਤੋਂ ਮੂਵ ਹੋਏ ਸੀ, ਮੈਂ ਆਊਟ ਆਫ canada ਮੂਵ ਹੋਇਆ ਸੀ।
ਹੂੰ
ਉਹਨਾਂ ਨੇ ਥੋੜ੍ਹੀ canada ਦੀ ਮਾਰਕੀਟ ਦੇਖੀ ਹੋਈ ਸੀ।
ਹੂੰ
ਸੋ ਉਹਨਾਂ ਨੇ ਮੇਰੇ ਨਾਲ ਸਿਰਫ ਆਈਡੀਆ ਸ਼ੇਅਰ ਕੀਤਾ ਸੀ ਐਂਡ then I said ਮੈਨੂੰ ਵੀਕ 2 ਵੀਕ ਦਾ ਡਿਸੀਜਨ ਮੇਕਿੰਗ ਲਈ ਟਾਈਮ ਚਾਹੀਦਾ।
ਹੂੰ
ਜਦੋਂ ਫਿਰ ਮੈਂ ਸਟੱਡੀ ਕੀਤੀ, ਮੈਨੂੰ ਨੰਬਰਸ ਬਹੁਤ ਵਧੀਆ ਲੱਗੇ ਵੀ ਬਿਜ਼ਨਸ ਦੇ ਨੰਬਰਸ ਗੁੱਡ ਨੇ, ਕੰਪੀਟੀਸ਼ਨ ਬਹੁਤ ਘੱਟ ਸੀ।
ਹੂੰ ਹੂੰ
So we said let's go ahead.
Okay.
ਹਾਂਜੀ।
ਸੋ ਇਹ ਤਾਂ ਇੱਕ ਗੱਲ ਇਸ ਤੋਂ ਸਾਬਤ ਹੁੰਦੀ ਹੈ ਕਿ ਜੇਕਰ ਤੁਸੀਂ ਥੋੜ੍ਹੇ ਜਿਹੇ ਡਿਟਰਮੀਨੇਸ਼ਨ ਦੇ ਨਾਲ, ਥੋੜ੍ਹੀ ਜਿਹੀ ਲਗਨ ਦੇ ਨਾਲ ਸੋਚੋ ਕਿ ਹਾਂ ਤੁਸੀਂ ਕੰਮ ਕਰਨਾ ਹੈ, ਤਾਂ ਫਿਰ ਨਵੇਂ ਕੰਮ ਨੂੰ ਹੱਥ ਪਾਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਡਰ ਤਾਂ ਲੱਗਦਾ ਹੈ, ਪਰ ਜੇਕਰ ਤੁਸੀਂ ਥੋੜ੍ਹੇ ਜਿਹੇ, ਮੈਨੂੰ ਲੱਗਦਾ ਕਿ ਸਮਾਰਟ ਤਰੀਕੇ ਦੇ ਨਾਲ ਚੱਲੋ ਤਾਂ ਕੋਈ ਵੀ ਕੰਮ ਮੁਸ਼ਕਲ ਨਹੀਂ ਹੈ। ਅਵਤਾਰ ਜੀ, ਹੁਣ ਥੋੜ੍ਹੀ ਜਿਹੀ ਇਸ ਤੁਹਾਡੀ ਇੰਡਸਟਰੀ ਦੀ ਗੱਲ ਕਰਦੇ ਹਾਂ।
ਹਾਂਜੀ।
ਬਲਾਈਂਡਸ ਦੀ ਮੈਨੂਫੈਕਚਰਿੰਗ ਤੋਂ ਲੈ ਕੇ ਇਨ ਹਾਊਸ ਤੁਹਾਡੇ ਆਉਣਾ, ਅਸੀਂ ਪਿੱਛੋਂ ਸੁਣ ਵੀ ਰਹੇ ਹਾਂ ਕਿ ਕੁਝ ਮਸ਼ੀਨਾਂ ਦੀਆਂ ਆਵਾਜ਼ਾਂ ਵੀ ਆ ਰਹੀਆਂ ਨੇ।
ਹਾਂਜੀ।
ਇੱਥੇ ਤੁਹਾਡੇ ਕੀ ਕੰਮ ਹੁੰਦਾ ਹੈ, ਤੁਹਾਡਾ ਪ੍ਰੋਡਕਟ ਕਿੱਥੋਂ ਆਉਂਦਾ ਹੈ?
ਪ੍ਰੋਡਕਟ ਸਾਡਾ ਓਵਰਸੀਜ਼ ਹੈ ਜੀ।
ਓਕੇ।
ਸਾਡਾ ਕੋਰੀਆ, ਚਾਈਨਾ ਅਤੇ ਅਮੈਰੀਕਾ ਤੋਂ ਸਾਡੇ ਪ੍ਰੋਡਕਟਸ ਆਉਂਦੇ ਨੇ। ਰੋਅ ਮਟੀਰੀਅਲ ਸਾਡਾ ਬਾਹਰੋਂ ਆਉਂਦਾ, ਕੰਟੇਨਰ ਸਾਡੇ ਆਉਂਦੇ ਨੇ ਅਤੇ ਵੇਅਰ ਹਾਊਸ ਸਾਡਾ ਹੈਗਾ ਬੈਕ ਸਾਈਡ 'ਤੇ ਸਾਡੇ, ਉੱਥੇ ਸਾਰੇ ਆਪਣੇ ਪ੍ਰੋਡਕਸ਼ਨ ਹੁੰਦੀ ਹੈ।
ਹੂੰ ਹੂੰ ਹੂੰ
ਫਰੋਮ ਕਟਿੰਗ ਤੋਂ, ਕੰਪੋਨੈਂਟ ਕਟਿੰਗ ਤੋਂ ਲੈ ਕੇ ਫੈਬਰਿਕ ਕਟਿੰਗ, ਅਸੈਂਬਲਿੰਗ, ਸਾਰਾ ਕੁਛ ਸਾਡਾ ਆਪਣਾ ਰੈਡੀ ਹੁੰਦਾ ਜੀ ਇੱਥੇ।
ਹੂੰ ਓਕੇ।
ਹਾਂਜੀ।
ਤੇ ਤੁਸੀਂ ਜਦੋਂ ਵੱਡੀਆਂ ਜਿਹੜੀਆਂ ਕੰਸਟਰਕਸ਼ਨ ਕੰਪਨੀਆਂ ਦਾ ਤੁਸੀਂ ਜ਼ਿਕਰ ਕੀਤਾ, ਅਸੀਂ ਦੇਖਿਆ ਕਿ ਇੱਥੇ canada ਵਿੱਚ ਮਾਸ ਬਿਲਡਰਸ ਦਾ ਟ੍ਰੈਂਡ ਹੈ ਕਿ ਘਰ ਇੱਥੇ ਮਾਸਸ ਦੇ ਲਈ ਬਣਦੇ ਨੇ।
ਬਿਲਕੁਲ ਜੀ। ਹਾਂਜੀ।
ਸੋ ਤੁਹਾਡੀ ਜਿਹੜੀ ਡੀਲਿੰਗ ਹੁੰਦੀ ਹੈ, ਸਿੱਧੀ ਮਾਸ ਬਿਲਡਰਸ ਦੇ ਨਾਲ ਹੁੰਦੀ ਹੈ ਜਾਂ ਫਿਰ ਕਸਟਮਰ 1 ਟੂ 1 ਵੀ ਇੱਥੇ ਕਰਦਾ ਹੈ?
ਨਹੀਂ ਜੀ, ਸਾਡਾ ਬਿਜ਼ਨਸ ਟੂ ਬਿਜ਼ਨਸ ਵੀ ਹੈਗਾ ਜੀ। ਸਾਡੇ ਜਿਹੜੇ ਬਿਲਡਰ ਹੈਗੇ ਆ, ਉਹ ਸਾਡੇ ਨਾਲ ਹੋਲਸੇਲ 'ਤੇ ਸਾਡੇ ਨਾਲ ਲੈ ਕੇ ਜਾਂਦੇ ਨੇ। ਅਪਾਰਟਮੈਂਟ ਬਿਲਡਿੰਗਸ ਹੁੰਦੀਆਂ ਨੇ ਕੈਲਗਰੀ ਦੇ ਵਿੱਚ, ਕਾਫੀ ਅਸੀਂ ਬਿਲਡਰ ਹੈਗੇ ਆ, ਅਸੀਂ ਉਹਨਾਂ ਦੇ ਨਾਲ ਅਪਾਰਟਮੈਂਟ ਬਿਲਡਿੰਗਸ ਕਰਦੇ ਹੈਗੇ ਆ।
ਹੂੰ
ਫਿਰ ਟਾਊਨ ਹਾਊਸਿਸ ਹੈ, ਫਿਰ ਡੂਪਲੈਕਸਿਸ ਹੈਗੇ ਆ।
ਹੂੰ ਹੂੰ
ਫਿਰ ਉਸ ਤੋਂ ਬਾਅਦ ਫਿਰ ਜਿਹੜੇ ਇੰਡੀਵਿਜੂਅਲ ਕਸਟਮਰ ਆਉਂਦੇ ਆ, ਵਾਕ ਇਨ ਕਸਟਮਰ ਨੇ ਸਾਡੇ, ਉਹ ਵੀ ਹੈਗੇ ਨੇ।
ਬੜੀ ਵਾਰ ਅਕਸਰ ਇੱਦਾਂ ਵੀ ਹੁੰਦਾ ਹੈ ਕਿ ਜਿਹੜੀਆਂ ਕੰਪਨੀਆਂ ਜਾਂ ਜਿਹੜੇ ਵੀ ਬਿਜ਼ਨਸ ਸਿੱਧੇ ਬਿਲਡਰਸ ਨਾਲ ਡੀਲ ਕਰਦੇ ਨੇ, ਉਹ ਉੱਥੇ ਕਈ ਵਾਰ ਇਹ ਹੁੰਦਾ ਕਿ ਇੰਡੀਵਿਜੂਅਲ ਕਸਟਮਰ ਜਾਵੇ ਤਾਂ ਉਹਨੂੰ ਸ਼ਾਇਦ ਬਹੁਤੀ ਤਵੱਜੋ ਨਹੀਂ ਦਿੱਤੀ ਜਾਂਦੀ, ਜਾਂ ਕਈ ਵਾਰ ਇੱਦਾਂ ਹੁੰਦਾ ਕਿ ਸਟਾਫ ਹੈਂਡਲ ਕਰ ਲੈਂਦਾ ਹੈ, ਅਸਲ ਦੇ ਵਿੱਚ ਤਾਂ ਮਾਲਕ ਪਤਾ ਹੀ ਨਹੀਂ ਲੱਗਦੇ ਕਿ ਕੌਣ ਨੇ, ਉਹ ਕਦੀ ਸਾਹਮਣੇ ਨਹੀਂ ਆਉਂਦੇ।
ਹਾਂਜੀ। ਹਾਂਜੀ। ਯੈਸ, ਬਿਲਕੁਲ। ਨਹੀਂ, ਸਾਡੇ ਇੱਥੇ ਇੱਦਾਂ ਨਹੀਂ ਹੈਗਾ ਜੀ।
ਹੂੰ
ਜੇ ਕਸਟਮਰ ਵਾਕ ਇਨ ਹੁੰਦਾ, ਅਸੀਂ ਉਹਨਾਂ ਆਪ ਵੀ ਕਸਟਮਰ ਦੀ ਹੈਲਪ ਕਰਦੇ ਹਾਂ ਬਲਾਈਂਡ ਚੂਜ਼ ਕਰਨੇ ਦੇ ਵਿੱਚ।
ਹੂੰ
ਇੱਦਾਂ ਬਿਲਕੁਲ ਨਹੀਂ ਹੈਗਾ ਵੀ ਅਸੀਂ ਓਨਰ ਆ ਅਤੇ ਸਟਾਫ ਨੇ ਡੀਲ ਕਰਨਾ ਹੈਗਾ, not like that.
ਹੂੰ
ਰਹੀ ਗੱਲ ਵੱਡੇ ਬਿਜ਼ਨਸ ਅਤੇ ਇੰਡੀਵਿਜੂਅਲ ਕਸਟਮਰਸ ਦੇ ਵਿੱਚ ਡਿਫਰੈਂਸ ਦੀ, ਚਾਹੇ ਸਾਡਾ ਜਿਹੜਾ ਕਲਾਇੰਟ ਹੈਗਾ ਉਹ ਬਿਲਡਰ ਹੈ, ਸਾਨੂੰ 100 ਘਰ ਦੇ ਰਿਹਾ ਮੰਥਲੀ, ਉਹ ਵੀ ਸਾਡੇ ਲਈ ਓਨਾ ਵੈਲਿਊਏਬਲ ਆ ਜਿੰਨਾ ਸਾਨੂੰ ਵਾਕ ਇਨ ਕਸਟਮਰ ਇੱਕ ਬੰਦਾ ਵੀ ਆ ਰਿਹਾ, ਸਾਡੇ ਲਈ ਉਹ ਵੀ ਓਨਾ ਵੈਲਿਊਏਬਲ।
ਹੂੰ ਹੂੰ ਹੂੰ
ਅਸੀਂ ਉਹਨੂੰ ਵੀ ਓਨਾ ਹੀ ਟਾਈਮ ਦੇਣਾ, ਓਨੀ ਹੀ ਇੰਪੋਰਟੈਂਸ ਦੇਣੀ ਹੈਗੀ ਆ ਤੇ ਓਨੀ ਵਧੀਆ ਗਾਈਡੈਂਸ ਦੇਣੀ ਹੈਗੀ।
ਕਿਉਂਕਿ of course word of mouth ਦੇ ਨਾਲ ਹੀ ਦੁਨੀਆ ਜਿਹੜੀ ਹੈ ਉਹ ਚੱਲਦੀ ਹੈ।
ਤੇ ਸਾਰਾ ਬਿਜ਼ਨਸ ਰੈਫਰੈਂਸ ਤੇ ਖੜਾ ਜੀ। ਪਿਛਲੇ 3 ਸਾਲ ਤੋਂ ਜਿਹੜੇ ਬੰਦੇ ਪਹਿਲੇ ਦਿਨ ਤੇ ਜੁੜੇ ਸੀਗੇ, ਉਹਨਾਂ ਨੇ ਇੱਕ ਨਹੀਂ, ਦੋ ਨਹੀਂ, ਪੰਜ ਛੇ ਰੈਫਰੈਂਸਿਸ ਪਰ ਕਸਟਮਰ ਸਾਨੂੰ ਐਵਰੀ ਈਅਰ ਆ ਜਾਂਦੀ ਹੈ। ਹਾਂਜੀ।
ਸੋ ਬੇਸ਼ੱਕ ਅਸੀਂ ਕਹਿ ਦਿੰਦੇ ਹਾਂ ਕਿ ਜਿਹੜਾ ਤੁਸੀਂ ਬਿਜ਼ਨਸ ਸ਼ੁਰੂ ਕੀਤਾ ਉਹਦੇ ਵਿੱਚ ਕੰਪੀਟੀਸ਼ਨ ਘੱਟ ਸੀ, ਪਰ ਆਫ ਕੋਰਸ ਕੰਪੀਟੀਸ਼ਨ ਤਾਂ ਸੀ calgary ਦੇ ਵਿੱਚ, ਮਾਰਕੀਟ ਦੇ ਵਿੱਚ ਲੋਕ ਤਾਂ ਖੜੇ ਸੀ ਇਸ ਬਿਜ਼ਨਸ ਨੂੰ ਲੈ ਕੇ।
ਬਿਲਕੁਲ ਜੀ,
Lakeview blinds and shades ਉਹਨਾਂ ਤੋਂ ਕਿੱਦਾਂ ਆਪਣੇ ਆਪ ਨੂੰ ਕਹਿੰਦਾ ਕਿ ਅਸੀਂ ਵੱਖਰੇ ਹਾਂ, ਅਸੀਂ ਬੈਟਰ ਹਾਂ?
ਸਭ ਤੋਂ ਪਹਿਲਾਂ ਇਹ ਜੀ, ਕਸਟਮਰ ਨੂੰ ਗੁੱਡ ਕੁਆਲਿਟੀ ਦਿਓ ਤੇ ਪਾਕਟ ਫਰੈਂਡਲੀ ਤੁਹਾਡਾ ਪ੍ਰਾਈਸ ਹੋਣਾ ਚਾਹੀਦਾ ਜੀ। ਹੁਣ ਜਿਹੜੀਆਂ ਪਹਿਲਾਂ ਕੰਪਨੀ ਸੀਗੀਆਂ, ਉਦੋਂ ਇੰਨਾ ਕੰਪੀਟੀਸ਼ਨ ਨਹੀਂ ਸੀ ਤਾਂ ਉਹਨਾਂ ਨੇ ਪ੍ਰਾਈਸਿਸ ਬਹੁਤ ਜ਼ਿਆਦਾ ਹਾਈ ਕੀਤੇ ਹੋਏ ਸੀਗੇ। ਜਦੋਂ ਅਸੀਂ ਆਏ ਹਾਂ, ਅਸੀਂ ਹੁਣ ਉਹੀ ਸੇਮ ਮਟੀਰੀਅਲ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬਲਕ 'ਚ ਅਸੀਂ ਆਰਡਰ ਕਰੀਏ ਆਪਣਾ ਮਟੀਰੀਅਲ, ਸੋ that ਅਸੀਂ ਕਸਟਮਰ ਨੂੰ ਅੱਗੇ ਬੈਟਰ ਪ੍ਰਾਈਸ ਦੇ ਸਕੀਏ। ਸਾਡੇ ਦੋਨਾਂ Partners ਦਾ ਇਹੀ ਹੈਗਾ ਕਿ ਅਸੀਂ ਕਰੀਏ ਇਹਨੂੰ, ਹੈ ਨਾ।
ਸੋ ਅਸੀਂ ਤੁਹਾਡੇ ਇੱਥੇ ਵੀ ਦੇਖ ਰਹੇ ਹਾਂ ਕਿ ਬਹੁਤ ਡਿਫਰੈਂਟ ਵੈਰਾਈਟੀ ਹੈ, ਮੇਬੀ ਸਾਨੂੰ ਤਾਂ ਨਹੀਂ ਪਤਾ ਹੋਵੇਗਾ ਕਿਹੜੇ ਕਿਹੜੇ ਤਰ੍ਹਾਂ ਦੇ ਬਲਾਈਂਡਸ ਦੇ ਵਿੱਚ ਸਟਾਈਲਸ ਹੁੰਦੇ ਨੇ ਜਾਂ ਕੀ ਕੀ ਇਹਨਾਂ ਦੀ ਵੈਰਾਈਟੀ ਹੁੰਦੀ ਹੈ ਤੇ ਇੱਕ ਦੂਜੇ ਤੋਂ ਇਹ ਡਿਫਰ ਕਿੱਦਾਂ ਕਰਦੇ ਨੇ, ਵੇਰੀ ਕਿੱਦਾਂ ਕਰਦੇ ਨੇ?
ਕੁਝ ਸਾਲ ਪਹਿਲਾਂ ਚੱਲਦੇ ਹੁੰਦੇ ਸੀ ਬਲਾਈਂਡਸ ਹਨੀਕੋਮ, ਉਹ ਥੋੜ੍ਹੇ ਪੇਪਰ ਬੇਸ ਸੀਗੇ, ਬਟ ਫਿਰ ਉਹ ਤੋਂ ਬਾਅਦ ਚੱਲੇ ਹੈਗੇ ਜੀ ਫੌਕਸਵੁੱਡ, ਵਾਈਟ ਕਲਰ ਦੇ ਬਲਾਈਂਡ ਹੁੰਦੇ ਸੀ। ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਚੱਲੇ ਨੇ ਜੀ zebra blinds and roller shades. ਇਹ ਫੈਬਰਿਕ ਬੇਸਡ ਨੇ। ਇਹਦੇ ਵਿੱਚ ਫਾਇਦਾ ਇਹ ਹੈਗਾ ਵੀ ਇੱਕ ਤਾਂ ਇਹਦੇ ਵਿੱਚ ਕਲਰ ਕੰਬੀਨੇਸ਼ਨ ਤੁਸੀਂ ਬਹੁਤ ਵਧੀਆ ਕਰ ਸਕਦੇ ਹੋ ਘਰ ਦੇ ਇੰਟੀਰੀਅਰ ਦੇ ਨਾਲ।
ਹੂੰ ਹੂੰ
ਫਿਰ fabric light filtering, room darkening fabric ਆਉਂਦਾ ਹੈਗਾ ਜੀ, ਜਿਹੜਾ ਕਿ ਪੂਰੇ ਸਨ ਨੂੰ ਬਲੌਕ ਕਰ ਦਿੰਦਾ ਹੈਗਾ। ਸੋ ਕਾਫੀ ਡਿਫਰੈਂਟ ਨੇ ਜੀ ਇਹ 'ਚ।
ਓਕੇ, ਮੈਂ ਇਹ ਸਨ ਵਾਲੀ ਗੱਲ ਤੋਂ ਮੈਨੂੰ ਯਾਦ ਆਇਆ, ਅਸੀਂ ਰਹਿੰਦੇ ਹਾਂ calgary ਦੇ ਵਿੱਚ, ਹਾਈ ਐਲੀਵੇਸ਼ਨ ਤੇ ਅਸੀਂ ਹੈ ਤਾਂ ਸੂਰਜ ਇੱਥੇ ਬਹੁਤ ਤਿੱਖਾ ਹੁੰਦਾ ਹੈ।
ਬਿਲਕੁਲ ਜੀ, ਬਿਲਕੁਲ।
ਇਨਫੈਕਟ ਬੇਸ਼ੱਕ ਸਰਦੀਆਂ ਵੀ ਹੋਣ ਤਾਂ ਕਈ ਮੈਂ ਲਿਵਿੰਗ ਰੂਮ ਦੇਖੇ ਨੇ, ਜੇ ਮੈਂ ਆਪਣੇ ਹੀ ਘਰ ਦੀ ਗੱਲ ਕਰ ਲਵਾਂ ਤਾਂ ਸਨ ਜਿਹੜਾ ਡਾਇਰੈਕਟ ਲਿਵਿੰਗ ਰੂਮ ਦੇ ਵਿੱਚ ਆਉਂਦਾ ਹੈ, ਤਾਂ ਉਸ ਵੇਲੇ ਤੁਸੀਂ ਅੱਖਾਂ ਖੋਲ੍ਹ ਕੇ ਉਸ ਵਿੰਡੋ ਵੱਲ ਦੇਖ ਵੀ ਨਹੀਂ ਸਕਦੇ।
ਹਾਂਜੀ, ਬ੍ਰਾਈਟ ਹੁੰਦਾ ਜੀ। ਬਿਲਕੁਲ ਜੀ।
ਤਾਂ ਉਹ ਉਹਨਾਂ ਵਾਸਤੇ ਵੀ ਕੋਈ ਸਪੈਸੀਫਿਕ ਬਲਾਈਂਡਸ ਹੁੰਦੇ ਨੇ ਜਾਂ ਹਰ ਤਰ੍ਹਾਂ ਦੇ ਬਲਾਈਂਡਸ ਹਰ ਸਿਚੁਏਸ਼ਨ 'ਚ ਕੰਮ ਕਰਦੇ ਨੇ?
ਨਹੀਂ ਜੀ, ਉਹਦੇ ਲਈ ਡਿਫਰੈਂਟ ਬਲਾਈਂਡਸ ਹੈਗੇ ਆ। ਉਹਨੂੰ ਅਸੀਂ ਰੂਮ ਡਾਰਕਨਿੰਗ ਬਲਾਈਂਡਸ ਵੀ ਕਹਿ ਦਿੰਦੇ ਹੈਗੇ ਆ, ਹਨਾ, ਜਿਹੜੇ ਕਈ ਬਲੈਕ ਆਊਟ ਬਲਾਈਂਡਸ ਵੀ ਕਹਿ ਦਿੰਦੇ ਹੈਗੇ ਨੇ।
ਹੂੰ ਹੂੰ
ਸੋ ਉਹਦੇ ਵਿੱਚ ਇਹੀ ਆ ਵੀ ਉਹ 100% ਫੈਬਰਿਕ ਹੀ ਇੱਦਾਂ ਦਾ ਹੁੰਦਾ ਵੀ ਜਿਹੜਾ ਸਾਨੂੰ ਪੂਰਾ ਬਲੌਕ ਕਰਦਾ ਹੈਗਾ। ਬਟ ਕਈ ਲੋਕਾਂ ਨੂੰ ਸਨ ਚਾਹੀਦਾ ਹੈ ਜੀ, ਡੇ ਲਾਈਟ ਵੀ ਚਾਹੀਦੀ ਹੈਗੀ, ਤੇ ਉਹਦੇ ਲਈ ਸਾਡੇ ਕੋਲ ਲਾਈਟ ਫਿਲਟਰਿੰਗ ਬਲਾਈਂਡਸ ਵੀ ਹੈਗੇ ਨੇ।
ਠੀਕ ਹੈ।
ਹਾਂਜੀ।
ਅਸੀਂ ਕਈ ਵੀਡੀਓਜ਼ ਦੇ ਵਿੱਚ ਵੀ ਦੇਖਿਆ ਹੈ ਕਿ ਰਿਮੋਟ ਦੇ ਨਾਲ ਬਲਾਈਂਡਸ ਉੱਪਰ ਜਾ ਰਹੇ ਨੇ, ਥੱਲੇ ਜਾ ਰਹੇ ਨੇ। ਅੱਜ ਕੱਲ੍ਹ ਹੋਰ ਵੀ ਬੜੇ ਕੰਟਰੋਲ ਸਿਸਟਮ ਆ ਗਏ ਨੇ ਕਿ ਤੁਸੀਂ ਬਾਹਰ ਵੀ ਬੈਠੇ ਹੋ, ਆਪਣੇ ਘਰ ਦੇ ਵਿੱਚ ਸਾਰਾ ਸਿਸਟਮ ਕੰਟਰੋਲ ਕਰ ਸਕਦੇ ਹੋ। ਪਰ ਫਿਰ ਦੂਜੇ ਪਾਸੇ ਕੁਝ ਜਿਹੜੇ ਓਲਡ ਸਕੂਲ ਕਹਿ ਲਈਏ ਚੀਜ਼ਾਂ, ਤਾਂ ਲੋਕਾਂ ਦਾ ਇਹ ਵੀ ਮੰਨਣਾ ਹੁੰਦਾ ਕਿ ਨਹੀਂ, ਜਿਹੜੀ ਚੀਜ਼ ਅਸੀਂ ਆਪਣੇ ਹੱਥ ਨਾਲ ਕੰਟਰੋਲ ਕਰ ਸਕਦੇ ਹਾਂ, ਜਦੋਂ ਉਹ ਡਿਵਾਈਸਸ ਤੇ ਆ ਜਾਂਦੀ ਹੈ ਤੇ ਉਹਦੀ ਲਾਈਫ ਘੱਟ ਜਾਂਦੀ ਹੈ।
ਬਿਲਕੁਲ ਜੀ। ਸਾਡੇ ਕੋਲ ਹਰ ਤਰ੍ਹਾਂ ਦੇ ਕਸਟਮਰ ਆਉਂਦੇ ਅੰਮ੍ਰਿਤ ਜੀ। ਕਈ ਕਲਾਇੰਟ ਕਹਿੰਦੇ ਨੇ ਸਾਨੂੰ ਮੈਨੂਅਲ ਚਾਹੀਦਾ, ਕਈ ਕਹਿੰਦੇ ਸਾਨੂੰ ਨਹੀਂ ਜੀ, ਸਾਨੂੰ ਚਾਹੀਦਾ ਹੀ ਸਾਰਾ ਆਟੋਮੇਟਿਡ ਆ, ਅਸੀਂ ਵਾਈਫਾਈ ਫੋਨ ਦੇ ਉੱਤੇ ਸਾਨੂੰ ਕੰਟਰੋਲ ਚਾਹੀਦਾ ਸਾਰੀ ਬਲਾਈਂਡਸ ਦਾ। ਅਤੇ ਸਾਡੇ ਕੋਲ 6-7 ਤਰੀਕੇ ਦਾ ਕੰਟਰੋਲ ਸਿਸਟਮ ਹੈਗਾ। ਸਾਡੇ ਕੋਲ ਵਾਂਡ ਹੈਗੀ ਹੈ, ਸਾਡੇ ਕੋਲ ਕਲੱਚ ਵਾਂਡ ਹੈਗੀ ਹੈ, ਚੇਨ ਵਾਂਡ ਹੈਗੀ ਹੈ, ਫਿਰ ਸਾਡੇ ਕੋਲ ਕੋਰਡਲੈਸ ਸਿਸਟਮ ਹੈਗਾ ਜੀ, ਫਿਰ ਸਾਡੇ ਕੋਲ ਵਾਂਡ ਮੋਟਰ ਹੈਗੀ ਹੈ, ਸਾਡੇ ਕੋਲ ਰਿਮੋਟ ਕੰਟਰੋਲ ਮੋਟਰਾਈਜ਼ ਹੈਗੀ ਆ, ਸਾਡੇ ਕੋਲ ਫੋਨ ਤੇ ਵੀ ਤੁਹਾਡੀ ਐਪ ਡਾਊਨਲੋਡ ਹੋ ਜਾਏਗੀ, ਤੁਸੀਂ ਫੋਨ ਤੋਂ ਵੀ ਆਪਣੇ ਘਰ ਦੂਰ ਬੈਠੇ ਆਪਣੇ ਬਲਾਈਂਡਸ ਤੁਸੀਂ ਕੰਟਰੋਲ ਕਰ ਸਕਦੇ ਘਰ ਦੇ। ਹਾਂਜੀ।
ਤੇ ਵੈਸੇ ਇਹ ਤਾਂ ਬਹੁਤ ਸਾਰੀਆਂ ਟਾਈਪਸ ਹੁੰਦੀਆਂ ਨੇ, ਪਰ ਕਈ ਵਾਰ ਬਹੁਤ ਸਾਰੇ ਲੋਕ ਹੋਣਗੇ, ਤੁਹਾਨੂੰ ਆ ਕੇ ਪੁੱਛਦੇ ਹੋਣਗੇ ਕਿ ਭਾਜੀ ਤੁਸੀਂ ਬੈਸਟ ਦੇ ਦਿਓ, ਤੁਸੀਂ ਦੱਸੋ ਕਿ ਕਿਹੜਾ ਬੈਸਟ ਹੈ। ਉਸ ਵੇਲੇ ਤੁਹਾਡੇ ਲਈ ਤਾਂ ਹਰ ਪ੍ਰੋਡਕਟ ਆਪਣਾ ਬੈਸਟ ਹੈ, ਪਰ ਵੈਸੇ ਤੁਸੀਂ ਓਨੈਸਟਲੀ ਜੇ ਮੈਂ ਤੁਹਾਨੂੰ ਪੁੱਛਾਂ ਕਿ ਕੋਈ ਇੱਕ ਜਾਂ ਦੋ ਜਿਹੜੇ ਤੁਹਾਨੂੰ ਲੱਗਦੇ ਨੇ ਕਿ ਬੜੇ ਰਿਲਾਇਬਲ ਵੀ ਨੇ ਤੇ ਮੈਂ ਆਪਣੇ ਕਸਟਮਰਸ ਨੂੰ 100% ਸੈਟਿਸਫੈਕਸ਼ਨ ਦੇ ਨਾਲ ਤਾਂ ਇਹੀ ਅੱਖਾਂ ਬੰਦ ਕਰਕੇ ਦੇਵਾਂਗਾ।
ਹਾਂਜੀ, ਬਿਲਕੁਲ ਜੀ। ਕੰਟਰੋਲ ਸਿਸਟਮ ਦੀ ਗੱਲ ਕੀਤੀ ਜਾਵੇ ਅੰਮ੍ਰਿਤ ਜੀ, ਤਾਂ ਮੈਂ ਆਪਣੇ ਮੋਸਟਲੀ 90% ਕਲਾਇੰਟਸ ਨੂੰ ਇਹੀ ਰਿਕਮੈਂਡ ਕਰਦਾ ਹੁੰਦਾ ਵੀ ਵਾਂਡ ਦੇ ਕਲੱਚ ਵਾਂਡ ਦੇ ਨਾਲ ਜਾਓ। ਅਤੇ ਜਿਹੜੇ ਕਹਿੰਦੇ ਵੀ ਸਾਨੂੰ ਜੀ ਆਟੋਮੈਟਿਕ ਚਾਹੀਦੇ ਹੈਗੇ ਆ, ਫਿਰ ਮੈਂ ਉਹਨਾਂ ਨੂੰ ਕਹਿੰਦਾ ਹੈਗਾ ਜੀ ਰਿਮੋਟ ਕੰਟਰੋਲ ਸਿਸਟਮ ਦੇ ਨਾਲ ਜਾਓ। ਉਹਦੇ ਵਿੱਚ ਇੱਕ ਕਲਿੱਕ ਦੇ ਵਿੱਚ ਤੁਸੀਂ at least up to 8 to 9 blinds ਜਿਹੜੀਆਂ ਹੈਗੀਆਂ ਵਨ ਟਾਈਮ ਕਲਿੱਕ ਦੇ ਨਾਲ ਕੰਟਰੋਲ ਕਰ ਸਕਦੇ ਹੈਗੇ ਹੋ।
ਹੂੰ ਹੂੰ ਇਹ ਬਲਾਈਂਡਸ ਇੱਕ ਇੱਦਾਂ ਦੀ ਚੀਜ਼ ਹੈਗੀ ਹੈ ਕਿ ਜਿਹੜੀ ਮੈਨੂੰ ਲੱਗਦਾ ਬੱਚਿਆਂ ਨੂੰ ਬਹੁਤ ਅਟਰੈਕਟ ਕਰਦੀ ਹੈ, ਤੇ ਇਹ ਆਫ ਕੋਰਸ ਜਿਸ ਘਰ ਦੇ ਵਿੱਚ ਬੱਚੇ ਹੁੰਦੇ ਨੇ ਉਸ ਘਰ ਦੇ ਵਿੱਚ ਇਹਨਾਂ ਚੀਜ਼ਾਂ ਦਾ ਡੈਮੇਜ ਹੋਣ ਦਾ ਵੀ ਜ਼ਿਆਦਾ ਖਤਰਾ ਹੁੰਦਾ, ਕਿਉਂਕਿ ਚਾਹੇ ਕੰਟਰੋਲ ਵਾਲੀ ਹੈ, ਰਿਮੋਟ ਵਾਲੀ ਹੈ।
ਹਾਂਜੀ। ਬਿਲਕੁਲ ਜੀ, ਬਿਲਕੁਲ ਹੁੰਦਾ ਜੀ।
ਤੇ ਜਦੋਂ ਇੱਕ ਵਾਰ ਵੈਸੇ ਬਲਾਈਂਡਸ ਲੱਗ ਜਾਂਦੇ ਨੇ, ਉਹਨਾਂ ਦੀ ਗਾਰੰਟੀ ਵਾਰੰਟੀ ਕਿੰਨੇ ਸਾਲ ਦੀ ਹੁੰਦੀ ਹੈ, ਜਾਂ ਤੁਸੀਂ ਕਿੰਨੇ ਸਮੇਂ ਬਾਅਦ ਲੋਕਾਂ ਨੂੰ ਐਡਵਾਈਸ ਦਿੰਦੇ ਹੋ ਕਿ ਇਹ ਚੇਂਜ ਕਰਾਉਣੇ ਚਾਹੀਦੇ ਨੇ, ਜਾਂ ਇਨ ਬਿਟਵੀਨ ਜਿੱਦਾਂ ਅਸੀਂ ਦੇਖ ਰਹੇ ਹਾਂ ਕਿ ਇਹ ਹੈਂਡਲ ਮੈਨੂਅਲ ਕਰਨ ਵਾਲੇ ਨੇ, ਬਲਾਈਂਡ ਠੀਕ ਹੈ ਪਰ ਇਹਦਾ ਇਹ ਸਾਈਡ ਵਾਲਾ ਪਾਰਟ ਬ੍ਰੇਕ ਹੋ ਜਾਂਦਾ ਹੈ, ਤਾਂ ਉਹਨਾਂ ਦਾ ਰਿਪੇਅਰ ਸਿਸਟਮ ਕਿੱਦਾਂ ਹੈ?
ਉਹਦੇ ਵਿੱਚ ਜੀ ਅਸੀਂ ਆਪਣੇ ਕਲਾਇੰਟ ਨੂੰ ਕਵਰ ਕਰਦੇ ਹੈਗੇ ਆ up to 10 years, 5 to 10 years ਦੇ ਵਿੱਚ, ਡਿਪੈਂਡ ਔਨ the product, ਹੈ ਨਾ।
okay. ਹੂੰ
ਅਤੇ ਉਹਦੇ ਵਿੱਚ ਜੇ ਬਾਈ ਚਾਂਸ ਬੱਚੇ ਵੀ ਬ੍ਰੇਕ ਕਰ ਦਿੰਦੇ ਹੈਗੇ ਆ, that's easy replacement for us.
ਹੂੰ ਹੂੰ
ਸਾਡੀ ਸਾਰੀ ਆਪਣੀ ਪ੍ਰੋਡਕਸ਼ਨ ਹੈਗੀ ਆ, ਸਾਡੇ ਪ੍ਰੋਫੈਸ਼ਨਲ ਜਾਂਦੇ ਨੇ, ਜਾ ਕੇ ਜੋ ਵੀ ਇਸ਼ੂ ਹੁੰਦਾ ਕਲਾਇੰਟ ਦਾ, ਵਿਦਇਨ 2 ਡੇਜ਼ ਬਿਜ਼ਨਸ ਦੇ, ਸਾਡੀ ਇਹ ਰਿਵਿਊਜ਼ ਦੇ ਵਿੱਚ ਵੀ ਹੈਗਾ ਕਿ ਵਿਦਇਨ 2 ਡੇਜ਼ ਅਸੀਂ ਜਾ ਕੇ ਰਿਪਲੇਸਮੈਂਟ ਕਰ ਦਿੰਦੇ ਹੈਗੇ।
ਹੂੰ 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 ਅਸੀਂ ਦੇਖ ਰਹੇ ਕਿ ਇੱਥੇ ਜਿੱਦਾਂ ਵਾਲਪੇਪਰ ਟਾਈਪਸ ਬਲਾਈਂਡਸ ਨੇ, ਦੇਖਣ ਨੂੰ ਤਾਂ ਲੱਗ ਰਿਹਾ ਕਿ ਵਾਲਪੇਪਰਸ ਨੇ, ਫਲੋਰਲ ਨੇ, ਬਟ ਹੈਗੇ ਬਲਾਈਂਡਸ ਨੇ।
ਹਾਂਜੀ। ਹਾਂਜੀ, ਬਿਲਕੁਲ ਜੀ।
ਤੇ ਇਹ ਸਿਰਫ ਮਤਲਬ ਕਿ ਜ਼ਿਆਦਾ ਕਲਰ ਐਡ ਕਰਨ ਦੇ ਲਈ ਨੇ, ਜਾਂ ਫਿਰ ਇਹ ਵੀ ਤੁਹਾਨੂੰ ਲੱਗਦਾ ਕਿ ਨਹੀਂ, ਇੱਕ ਡਿਮਾਂਡ ਦੇ ਵਿੱਚ ਹੈਗਾ ਹੈ?
ਬਲਾਈਂਡਸ ਨੇ, ਹਾਂਜੀ। ਨਹੀਂ ਜੀ, ਕਾਫੀ ਡਿਮਾਂਡ ਦੇ ਵਿੱਚ ਹੈਗਾ। ਇਹ ਹੁਣ 2 ਇਨ 1 ਕੰਮ ਕਰ ਦਿੰਦਾ ਬਈ ਕਈ ਕਲਾਇੰਟ ਕਹਿੰਦੇ ਨੇ ਹੁਣ ਸਾਨੂੰ ਅਸੀਂ ਲਿਵਿੰਗ ਏਰੀਆ ਹਾਈਲਾਈਟ ਕਰਨਾ, ਤਾਂ ਉਹਦੇ ਵਿੱਚ ਸਾਨੂੰ ਬਲਾਈਂਡ ਤਾਂ ਲਾਉਣੇ ਹੀ ਲਾਉਣੇ ਨੇ, ਪਲੱਸ ਸਾਨੂੰ ਵਾਲਪੇਪਰ ਵੀ ਲਾਉਣਾ ਪੈਂਦਾ। ਉਹਦੇ ਲਈ ਫਿਰ ਇੱਕ ਕੰਮ ਇੱਕ ਦੇ ਵਿੱਚ ਦੋ ਕੰਮ ਹੋ ਜਾਂਦੇ, ਉਹਨਾਂ ਦੀ ਬਲਾਈਂਡ ਵੀ ਲੱਗ ਜਾਂਦੀ ਹੈ ਤੇ ਉਹਨਾਂ ਨੂੰ ਪੂਰੀ ਵਿੰਡੋ ਤੇ ਪੈਟਰਨ ਵੀ ਮਿਲ ਜਾਂਦਾ।
ਲੁੱਕ ਮਿਲ ਜਾਂਦੀ ਹੈ।
ਹਾਂਜੀ।
ਅੱਛਾ, ਬਹੁਤ ਸਾਰੇ ਲੋਕ ਆ ਕੇ ਤੁਹਾਨੂੰ ਇਹ ਵੀ ਪੁੱਛਦੇ ਹੋਣਗੇ ਕਿ ਭਾਜੀ, ਅਸੀਂ ਪਰਦੇ ਲਾ ਹੀ ਲੈਣੇ ਆ, ਇਹ ਬਲਾਈਂਡ ਤੇ ਪਰਦਿਆਂ ਦੇ ਵਿੱਚ ਡਿਫਰੈਂਸ ਕੀ ਹੈ?
ਐਨਰਜੀ ਸੇਵਿੰਗ ਜੀ। ਪਰਦਿਆਂ ਦੇ ਵਿੱਚ ਪਹਿਲੀ ਗੱਲ ਤਾਂ ਇਹ ਹੈਗੀ ਪਰਦੇ ਕੋਸਟਲੀ ਪੈਂਦੇ ਨੇ। ਜਿੱਦਾਂ ਮੈਂ ਤੁਹਾਨੂੰ ਗੱਲ ਕੀਤੀ, ਸਾਡੀ ਆਪਣੀ ਮੈਨੂਫੈਕਚਰਿੰਗ ਹੈਗੀ ਹੈ ਅਤੇ ਪਾਕਟ ਫਰੈਂਡਲੀ ਪ੍ਰਾਈਸਿੰਗ ਨੇ ਅਤੇ ਇਹ ਈਜ਼ੀ ਟੂ ਯੂਜ਼ ਹੈ। ਇਹਨਾਂ ਦੀ ਮੇਨਟੇਨੈਂਸ ਨਹੀਂ ਇੰਨੀ ਹੈਗੀ। ਪਰਦਿਆਂ ਨੂੰ ਤੁਹਾਡੀ ਮੇਨਟੇਨੈਂਸ ਜ਼ਿਆਦਾ ਮੰਗਦੇ ਨੇ, ਐਵਰੀ 6 ਮੰਥ, 1 ਈਅਰ ਤੁਹਾਨੂੰ ਉਹ ਵਾਸ਼ ਕਰਨੇ ਪੈਂਦੇ ਨੇ।
ਵਾਸ਼ ਕਰਨੇ ਪੈਂਦੇ।
ਇਹ ਮਟੀਰੀਅਲ ਦੇ ਵਿੱਚ ਤੁਹਾਨੂੰ ਇਹ ਪ੍ਰੋਬਲਮ ਨਹੀਂ ਆਉਂਦੀ। ਹਾਂਜੀ।
ਤੇ ਹੁਣ ਦੂਜੀ ਜਿਹੜੀ ਗੱਲ ਬੜੀ ਜਦੋਂ ਫੈਸਟਿਵ ਸੀਜ਼ਨ ਆਉਂਦਾ ਹੈ, ਕੋਈ ਵੀ ਸੀਜ਼ਨ ਆਉਂਦਾ ਹੈ, ਹਰ ਬਿਜ਼ਨਸ ਦੇ ਵਿੱਚ ਪ੍ਰਮੋਸ਼ਨਸ ਲੱਗਦੀਆਂ ਨੇ, ਆਫਰਸ ਲੱਗਦੀਆਂ ਨੇ। ਤੁਸੀਂ ਵੀ ਜਿੱਦਾਂ ਕਰੰਟਲੀ ਤੁਹਾਡੀ ਪ੍ਰਮੋਸ਼ਨ ਤੁਸੀਂ ਅਪ ਟੂ 60% ਵੀ ਦੇ ਰਹੇ ਹੋ।
ਬਿਲਕੁਲ ਜੀ, ਬਿਲਕੁਲ।
ਉਹਦੀ ਰਿਐਲਿਟੀ ਕੀ ਹੁੰਦੀ ਹੈ ਕਿ ਕਈ ਵਾਰ ਕਸਟਮਰ ਇਹ ਕਹਿ ਦਿੰਦਾ ਕਿ ਅਪ ਟੂ 60% ਤਾਂ ਲਗਾਇਆ, ਪਰ ਜਾ ਕੇ ਜਿਹੜੇ ਪ੍ਰੋਡਕਟ ਤੇ ਅਸੀਂ ਮੰਗਿਆ, ਉਹ ਸਾਨੂੰ ਜਾ ਕੇ ਪਤਾ ਲੱਗਾ ਕਿ ਉਸ ਪ੍ਰੋਡਕਟ ਤੇ ਆਫਰ ਨਹੀਂ ਸੀਗਾ।
ਨਹੀਂ ਜੀ, ਜੋ up to 60% on all the blinds. Showroom ਦੇ ਵਿੱਚ ਆ ਕੇ ਕਲਾਇੰਟ ਕੋਈ ਵੀ ਬਲਾਈਂਡ ਨੂੰ ਹੱਥ ਰੱਖ ਲੇ, ਉੱਤੇ ਅਪ ਟੂ 60% ਉਹਨੂੰ ਆਫ ਮਿਲੇਗਾ ਹੀ ਮਿਲੇਗਾ ਜੀ।
ਉਹ ਅਪ ਟੂ ਤੇ ਡਿਪੈਂਡ ਕਰਦਾ ਕਿ ਉਸ ਪ੍ਰੋਡਕਟ ਤੇ 10% ਵੀ ਹੋ ਸਕਦਾ, ਉਹਦੇ ਤੇ 60% ਵੀ ਹੋ ਸਕਦਾ ਹੈ।
ਗਰੰਟਡ ਹੈ। ਬਿਲਕੁਲ ਜੀ, ਬਿਲਕੁਲ ਜੀ। ਹੁਣ ਜਿੱਦਾਂ ਜਿਹੜੇ ਤਾਂ ਰੋਲਰ ਸ਼ੇਡਸ ਹੈਗੇ ਆ, ਥੋੜ੍ਹੇ ਐਕਸਪੈਂਸਿਵ ਪੈਂਦੇ ਨੇ, ਜਿਹੜੇ ਪੈਟਰਨ ਵਾਲੇ ਆ, ਉਹਨਾਂ ਦੇ ਉੱਤੇ I think around 40% ਹੈਗਾ। ਬਟ ਜਿਹੜੇ ਸਾਡੇ ਜ਼ੀਬਰਾ ਬਲਾਈਂਡਸ ਨੇ ਮੇਨਲੀ, ਉੱਤੇ ਚਾਹੇ ਡਿਜ਼ਾਈਨਰ ਆ, ਚਾਹੇ ਲਾਈਟ ਫਿਲਟਰਿੰਗ ਆ, ਚਾਹੇ ਰੂਮ ਡਾਰਕਨਿੰਗ ਆ, ਸਾਰਿਆਂ 'ਤੇ ਅਪ ਟੂ 60% ਹੈ ਜੀ।
ਹੂੰ ਹੂੰ ਅਵਤਾਰ ਜੀ, ਇਨਫਲੇਸ਼ਨ ਆਲ ਓਵਰ ਵੈਸਟ ਦਾ ਵਰਲਡ ਦੇ ਵਿੱਚ ਹੈ, canada ਦੇ ਵਿੱਚ ਇਨਫਲੇਸ਼ਨ ਦੀਆਂ ਗੱਲਾਂ ਆਈਆਂ ਕਿ ਬਹੁਤ ਹੋਈ ਹੈ, ਜਿਹਦੇ ਕਰਕੇ ਸਾਰੀ ਮਾਰਕੀਟ ਪ੍ਰਭਾਵਿਤ ਹੋਈ, ਕੰਸਟਰਕਸ਼ਨ ਵਾਲੀ ਮਾਰਕੀਟ, ਹਾਊਸ ਘਰ ਮਹਿੰਗੇ ਹੋ ਗਏ।
ਹਾਂਜੀ। ਹਾਂਜੀ।
ਤੁਹਾਡੀ ਮਾਰਕੀਟ ਦੇ ਵਿੱਚ ਜਦੋਂ ਫਿਰ ਅਸਰ ਪੈਂਦਾ ਹੈ, ਤਾਂ ਜਦੋਂ ਇੱਕਦਮ ਕਿਸੇ ਚੀਜ਼ ਦਾ ਰੇਟ ਵਧਾਉਣਾ ਪੈਂਦਾ ਹੈ, ਤਾਂ ਉਹ ਕਿਸ ਤਰੀਕੇ ਨਾਲ ਮੈਨੇਜ ਕਰਦੇ ਹੋ ਕਿ ਕਸਟਮਰ ਨੂੰ ਬੋਝ ਵੀ ਨਾ ਲੱਗੇ ਤੇ ਤੁਹਾਡਾ ਵੀ ਉਹਦੇ ਵਿੱਚ ਬੈਨੀਫਿਟ ਹੋਵੇ?
ਉਹੀ ਗੱਲ ਫਿਰ ਸਾਨੂੰ ਸਪਲਾਇਰ ਨਾਲ ਗੱਲ ਕਰਨੀ ਪੈਂਦੀ ਹੈ ਜੀ। ਜਦੋਂ ਨਿਊ ਇਨਫਲੇਸ਼ਨ ਹੁੰਦੀ ਹੈ, ਪ੍ਰਾਈਸਿਸ ਅਪ ਜਾਂਦੇ ਆ, ਸਪਲਾਇਰ ਵੀ ਪ੍ਰਾਈਸ ਅਪ ਕਰਦੇ ਆ। ਠੀਕ ਹੈ ਜੀ। ਬਟ ਸਾਨੂੰ ਦੂਜੇ ਪਾਸੇ ਇਹ ਵੀ ਦੇਖਣਾ ਪੈਂਦਾ ਵੀ ਅਸੀਂ ਆਪਣੇ ਕਲਾਇੰਟ ਨੂੰ ਵੀ ਬੈਟਰ ਰੇਟ ਦੇਣਾ ਹੈਗਾ, ਵੀ ਉਹਨਾਂ ਦੀ ਪੋਕਟ ਦੇ ਵਿੱਚ ਬਜਟ ਫਰੈਂਡਲੀ ਰਹੇ, ਰਾਈਟ? ਉਸ ਦੇ ਵਿੱਚ ਫਿਰ ਸਾਨੂੰ ਇਹੀ ਹੁੰਦੀ ਆ ਜੀ, ਅਸੀਂ ਆਪਣਾ ਥੋੜ੍ਹਾ ਪ੍ਰੋਫਿਟ ਅਤੇ ਥੋੜ੍ਹਾ ਸਪਲਾਇਰ ਤੋਂ ਬਲਕ 'ਚ ਹੋਰ ਸਮਾਨ ਮੰਗਾ ਕੇ ਪ੍ਰਾਈਸ ਐਡਜਸਟ ਕਰਦੇ ਹੈਗੇ ਆ, ਸੋ that ਕਿ ਅਸੀਂ ਮਾਰਕੀਟ ਦੇ ਵਿੱਚ ਵਧੀਆ ਪ੍ਰਾਈਸ ਦਈਏ ਆਪਣੇ ਕਸਟਮਰਸ ਨੂੰ।
ਬਹੁਤ ਸਾਰੇ ਕਸਟਮਰ ਆਫ ਕੋਰਸ, ਕਿਉਂਕਿ ਹਿਊਮਨ ਨੇਚਰ ਹੈ ਸਾਡਾ ਕਿ ਅਸੀਂ ਜਦੋਂ ਪ੍ਰੋਡਕਟ ਖਰੀਦਣਾ ਹੁੰਦਾ ਤਾਂ ਅਸੀਂ ਬੜੀਆਂ ਥਾਵਾਂ 'ਤੇ ਉਹਦੀ ਪੁੱਛਗਿੱਛ ਕਰਦੇ ਹਾਂ।
ਬਿਲਕੁਲ ਜੀ।
ਤੇ ਤੁਹਾਡੇ ਕੋਲ ਵੀ ਜਿਹੜੇ ਕਸਟਮਰਸ ਆਉਂਦੇ ਹੋਣਗੇ, ਉਹ ਇੱਦਾਂ ਵੀ ਕਹਿੰਦੇ ਹੋਣਗੇ ਕਿ ਪਸੰਦ ਤਾਂ ਹੈ, ਬਟ ਅਸੀਂ ਤੁਹਾਡੇ ਕੋਲ ਬਾਅਦ ਵਿੱਚ ਆਵਾਂਗੇ, ਕਿਉਂਕਿ ਉਹਨਾਂ ਨੇ ਵੈਰੀਫਾਈ ਕਰਨਾ ਹੁੰਦਾ ਦੂਜੀਆਂ ਥਾਵਾਂ ਤੋਂ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਲੱਗਦਾ ਤੁਹਾਡੇ ਕੋਲ ਉਹ ਕਸਟਮਰ ਰਿਪੀਟ ਆਉਂਦਾ ਹੈ?
ਬਿਲਕੁਲ ਜੀ, ਕਸਟਮਰ ਰਿਪੀਟ ਵੀ ਆਉਂਦਾ, ਨਾਲ ਚਾਰ ਰੈਫਰੈਂਸਿਸ ਵੀ ਲੈ ਕੇ ਆਉਂਦਾ।
ਹੂੰ ਹੂੰ
ਹਾਂਜੀ, ਕਿਉਂਕਿ ਜਿਹੜੀ ਕੁਆਲਿਟੀ ਅਤੇ ਜੋ ਪ੍ਰਾਈਸ ਅਸੀਂ ਦੇ ਰਹੇ ਹੈਗੇ ਆ, I don't think so ਕਿ ਉਹਨਾਂ ਨੂੰ ਇਸ calgary ਵਿੱਚ ਇਸ ਵੇਲੇ ਕਿਸੇ ਸਟੋਰ 'ਤੇ ਮਿਲ ਰਿਹਾ ਹੈਗਾ ਜੀ।
ਤੇ ਤੁਸੀਂ ਇਨਸ਼ੋਰ ਕਿੱਦਾਂ ਕਰਦੇ ਹੋ ਕਿ ਕੁਆਲਿਟੀ ਤੁਹਾਡੇ ਕਸਟਮਰ ਨੂੰ ਮਿਲ ਰਹੀ ਹੈ ਤੇ ਉਹ ਪੂਰਾ ਸੈਟੀਸਫੈਕਸ਼ਨ ਤੁਸੀਂ ਆਪਣੇ ਕਸਟਮਰ ਨੂੰ ਦੇ ਰਹੇ ਹੋ?
ਤੁਸੀਂ ਕਸਟਮਰ ਸਰਵਿਸ ਨੂੰ main is key of business, right? ਜੇ ਤੁਹਾਡੀ ਕਸਟਮਰ ਸਰਵਿਸ ਠੀਕ ਹੈ, ਪ੍ਰਾਈਸ ਠੀਕ ਹੈ, ਕੁਆਲਿਟੀ ਠੀਕ ਹੈ, I think customer ਨੂੰ ਇਹੀ ਤਿੰਨ ਚੀਜ਼ਾਂ ਚਾਹੀਦੀਆਂ ਨੇ, ਐਂਡ ਸਪੈਸ਼ਲੀ ਆਫਟਰ ਸਰਵਿਸ।
ਹੂੰ ਹੂੰ
ਜੇ ਉਹਨਾਂ ਨੂੰ ਕੋਈ ਬਾਈ ਕਿਸੇ ਕਸਟਮਰ ਨੂੰ ਪ੍ਰੋਬਲਮ ਆਉਂਦੀ ਵੀ ਹੈਗੀ ਹੈ, ਸਾਡਾ ਟਾਰਗੇਟ ਇਹੀ ਹੁੰਦਾ 2 to 3 business days has to be repair has to be done.
ਹੂੰ ਹੂੰ ਹੂੰ
ਹਾਂਜੀ, ਉਹ ਸਰਵਿਸ ਲੈ ਕੇ ਕਸਟਮਰ ਅੱਗੇ ਰੈਫਰੈਂਸ ਵੀ ਦਿੰਦਾ। ਉਸ ਹਿਸਾਬ ਨਾਲ ਬਿਜ਼ਨਸ ਚੱਲ ਰਿਹਾ ਜੀ।
ਜਿਹੜੇ ਲੋਕ ਅਵਤਾਰ ਜੀ ਦੇਖ ਰਹੇ ਨੇ, ਸੋਚ ਰਹੇ ਸੀ ਕਿ ਬਲਾਈਂਡਸ ਲਗਵਾਉਣੇ ਆ, ਬਟ ਲੱਗਦਾ ਕਿ ਖਰਚਾ ਬਹੁਤ ਹੋ ਜਾਣਾ ਹੈ, ਮਹਿੰਗੇ ਬਹੁਤ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਦੇ ਲਈ ਸਾਡੇ ਕੋਲ ਇੱਕ ਪ੍ਰੋਗਰਾਮ ਹੈਗਾ ਜੀ, ਜਿਹਦੇ ਵਿੱਚ ਤੁਸੀਂ ਬਾਏ ਨਾਓ ਪੇ ਲੇਟਰ ਵਾਲਾ ਪ੍ਰੋਗਰਾਮ ਹੈ। ਤੇ ਜੇ ਫਿਰ ਦੂਜਾ ਪ੍ਰੋਬਲਮ ਸਾਡੇ ਕੋਲ ਹੈਗਾ ਜੀ ਇੰਸਟਾਲਮੈਂਟ ਦਾ। ਠੀਕ ਹੈ, ਕਸਟਮਰ ਆ ਕੇ ਆਪਣੇ ਜਿਨ੍ਹਾਂ ਨੇ ਨਵੇਂ ਘਰ ਲਏ ਨੇ, ਵੀ ਨੋ ਬਜਟ ਨਹੀਂ ਹੁੰਦਾ, ਉਹ ਆ ਕੇ ਬਲਾਈਂਡਸ ਆਪਣੇ ਡਨ ਕਰਾ ਸਕਦੇ ਹੈਗੇ ਆ। ਪ੍ਰਾਈਸ ਉਹਨਾਂ ਨੂੰ ਉਹੀ ਮਿਲੇਗਾ ਡਿਸਕਾਊਂਟਡ ਅਪ ਟੂ 60% ਵਾਲਾ, ਪਲੱਸ ਉਹਨਾਂ ਨੂੰ ਟਾਈਮ ਮਿਲ ਜਾਏਗਾ ਪੇ ਆਊਟ ਕਰਨੇ ਲਈ।
ਪਰ ਉਹਦੇ 'ਚ ਕੋਈ ਬਹੁਤਾ ਇੰਟਰਸਟ ਤਾਂ ਨਹੀਂ ਹੁੰਦਾ?
ਨੋ ਜੀ, ਨੋ ਇੰਟਰਸਟ, ਜ਼ੀਰੋ ਇੰਟਰਸਟ। ਹਾਂਜੀ।
ਮਤਲਬ ਕਿ ਤੁਸੀਂ ਚੀਜ਼ ਹੁਣ ਖਰੀਦੋ ਪਰ ਤੁਹਾਡੀ ਬੋਝ ਨਹੀਂ ਪੈ ਰਿਹਾ ਤੁਹਾਡੇ ਤੇ।
ਅਪ ਟੂ 6 ਮੰਥਸ ਉਹ ਸਾਡੇ ਤੋਂ ਲੈ ਕੇ ਜਾ ਸਕਦੇ ਨੇ ਜੀ ਔਨ ਕ੍ਰੈਡਿਟ ਤੇ, ਵਿਦਆਊਟ ਐਨੀ ਇੰਟਰਸਟ।
ਹੂੰ ਹੂੰ
ਹਾਂਜੀ।
ਮੈਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਦੇ ਨਾਲ ਬਹੁਤ ਸਾਰੀ ਕਲੈਰਿਟੀ ਜਿਹੜੀ ਹੈ ਤੁਹਾਨੂੰ ਹੋ ਗਈ ਹੋਵੇਗੀ। ਅਵਤਾਰ ਜੀ, ਇਸ ਤੋਂ ਇਲਾਵਾ ਜੇ ਕੋਈ ਗੱਲ ਤੁਸੀਂ ਕਹਿਣਾ ਚਾਹੋ ਜਾਂ ਦੱਸਣਾ ਚਾਹੋ ਜਾਂ ਕੋਈ ਕਿੱਸਾ ਸ਼ੇਅਰ ਕਰਨਾ ਚਾਹੋ।
ਕਿੱਸਾ ਤਾਂ ਮੈਂ ਇਹੀ ਕਹੂੰਗਾ ਜੀ ਵੀ ਜਿਹੜੇ ਬੰਦੇ ਸੋਚਦੇ ਨੇ ਵੀ ਬਿਜ਼ਨਸ ਅਸੀਂ ਸ਼ੁਰੂ ਕਰਨਾ ਤੇ ਉਹ ਸੋਚਦੇ ਨੇ ਵੀ ਰਾਈਟ ਟਾਈਮ ਕਦੋਂ ਆਏਗਾ, ਮੇਰੇ ਤਾਂ ਸਾਰਿਆਂ ਨੂੰ ਇਹੀ ਕਹਿਣੀ ਆ ਵੀ ਅਸੀਂ ਵੀ studentlife ਚੋਂ ਨਿਕਲੇ ਹੋਏ ਹਾਂ ਤੇ ਅੱਜ ਦੇ ਸਟੂਡੈਂਟਸ ਨੂੰ ਇਹੀ ਕਹੂੰਗਾ ਵੀ ਜੇ ਕੁਛ ਦਿਮਾਗ 'ਚ ਹੈ, ਪਲਾਨ ਗੁੱਡ ਹੈ, ਗੋ ਅਹੈਡ, ਰੁਕ ਕੇ ਨਾ ਰਹੋ, ਸਹੀ ਟਾਈਮ ਆਉਣ 'ਤੇ ਉਹਨੂੰ ਇੰਪਲੀਮੈਂਟ ਕਰ ਦਿਓ।
ਕਈ ਵਾਰ ਅਸੀਂ ਉਹ ਸਹੀ ਟਾਈਮ ਦੀ ਵੇਟ ਕਰਦੇ ਰਹਿੰਦੇ ਹਾਂ, ਪਰ ਉਹ ਪਤਾ ਕਿੱਦਾਂ ਲੱਗਦਾ ਕਿ ਇਹ ਸਹੀ ਟਾਈਮ ਆ ਗਿਆ?
ਜੀ, ਇਹ ਤਾਂ ਹੁਣ ਥੋੜ੍ਹੀ ਕੈਲਕੂਲੇਸ਼ਨਸ ਦੇ ਨਾਲ ਆ। ਥੋੜ੍ਹਾ ਇਹ ਹੁੰਦਾ ਵੀ ਜਿਹੜੇ student ਆਏ ਆ, 2-3 ਸਾਲ ਜੋਬ ਕਰਨ, ਉਸ ਤੋਂ ਬਾਅਦ ਬਿਜ਼ਨਸ ਓਪਰਚੁਨਿਟੀ ਸਰਚ ਕਰਨੀਆਂ ਸ਼ੁਰੂ ਕਰਨ। ਜੇ ਤੁਹਾਨੂੰ ਲੱਗਦਾ ਵੀ ਇਹ ਬਿਜ਼ਨਸ ਓਪਰਚੁਨਿਟੀ 'ਚ ਮੇਰਾ ਇੰਟਰਸਟ ਹੈਗਾ, then go for it.
ਪਰ ਤੁਹਾਨੂੰ ਲੱਗਦਾ ਹੈ ਅਵਤਾਰ ਜੀ, ਜਿਹੜੇ ਸਮੇਂ ਦੇ ਵਿੱਚ ਤੁਸੀਂ ਆਏ ਸੀ, ਬਹੁਤਾ ਤਾਂ ਵੈਸੇ ਨਹੀਂ ਹੋਇਆ, ਪਰ ਅੱਜ ਤੋਂ 4 ਸਾਲ ਪਹਿਲਾਂ ਤੇ ਅੱਜ ਦੀ ਸਿਚੁਏਸ਼ਨ ਡਿਫਰੈਂਟ ਹੋ ਗਈ ਹੈ?
ਜੇ ਤੁਸੀਂ ਇਮੀਗ੍ਰੇਸ਼ਨ ਪਰਸਪੈਕਟਿਵ ਦੇ ਨਾਲ ਗੱਲ ਕਰੋ ਤਾਂ ਸ਼ਾਇਦ ਥੋੜ੍ਹੀ ਡਿਫਰੈਂਟ ਹੋਈ ਹੈ, ਬਟ ਇੰਨੀ ਵੀ ਡਿਫਰੈਂਟ ਨਹੀਂ ਹੋਈ ਵੀ ਅਸੀਂ ਆਪਣੇ ਆਪ ਨੂੰ ਅਸੀਂ ਗਰੋ ਨਾ ਕਰ ਸਕੀਏ।
ਕਿ ਬਿਜ਼ਨਸ ਓਪਰਚੁਨਿਟੀਜ਼ ਹੈਗੀਆਂ ਨੇ।
ਸਟਿਲ ਬਹੁਤ ਨੇ, ਹਾਂਜੀ।
ਕਹਿੰਦੇ ਨੇ ਕਿ ਨਜ਼ਰ ਹੋਣੀ ਚਾਹੀਦੀ ਹੈ ਪਰਖਣ ਵਾਲੀ, ਲੋਕ ਤਾਂ ਜਿਹੜੇ ਨੇ ਉਹ ਪੱਥਰਾਂ ਦੇ ਵਿੱਚੋਂ ਵੀ ਹੀਰੇ ਤਰਾਸ਼ ਲੈਂਦੇ ਨੇ। ਅਵਤਾਰ ਜੀ, ਬਹੁਤ ਬਹੁਤ ਸ਼ੁਕਰੀਆ ਸਾਨੂੰ ਸਮਾਂ ਦੇਣ ਦੇ ਲਈ, ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਲੋਕਾਂ ਨੂੰ ਤੁਸੀਂ ਭਰੋਸਾ ਦਿੱਤਾ ਹੈ, ਉਹ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਜਿਹੜੇ ਸ਼ਾਇਦ ਸੋਚ ਰਹੇ ਸੀ, ਉਹ ਵੀ ਜ਼ਰੂਰ ਪਹੁੰਚਣਗੇ।
Thank you Amrit ਜੀ, ਹਾਂਜੀ। ਬਿਲਕੁਲ ਜੀ। Thank you ਜੀ, thank you very much.
Thank you so much for being with us. Thank you.